ਸਹੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਮੇਸ਼ਾ ਜਿਹੜੇ ਕਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਮੁਲਕਾਂ ਦੇ ਵਿੱਚ ਜੋ ਉਥਲ-ਪੁਥਲ ਚੱਲਦਾ ਰਹਿੰਦਾ, ਹਫ਼ਤੇ ਭਰ ਦੀਆਂ ਜਿਹੜੀਆਂ ਕੋਈ ਅਹਿਮ ਸੁਰਖੀਆਂ ਹੁੰਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਤੇ ਪਿਛਲੇ ਹਫ਼ਤੇ ਵੀ ਕੁਝ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਦਾ ਵਿਚਾਰ ਚਰਚਾ ਕਰਨਾ ਬਣਦਾ। ਇੱਕ ਅਹਿਮ ਇਹੋ ਜਿਹੀ ਖਬਰ ਹੈ ਜਿਹਦੇ ਵਿੱਚ ਕਨੇਡਾ ਸਰਕਾਰ ਨੇ ਪੰਜਾਬੀਆਂ ਨੂੰ ਡਿਪੋਰਟ ਕਰਨ ਦੀ ਤਿਆਰੀ ਕੀਤੀ ਹੈ। ਈਵਨ ਕਿ ਜਿਹੜੇ ਚਾਰਟਰ ਫਲਾਈਟ ਤੇ ਡਿਪੋਰਟ ਹੋਣਗੇ, ਉਹ ਵੀ ਸਾਰੀ ਪ੍ਰਕਿਰਿਆ ਕਨੇਡਾ ਗੌਰਮੈਂਟ ਨੇ ਆਲਮੋਸਟ ਪੂਰੀ ਕਰ ਲਈ ਆ। ਸੋ ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਅਪਡੇਟਸ ਆਪਾਂ ਸਾਂਝੇ ਕਰਾਂਗੇ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਦੀ ਜਿਹੜੇ ਇਸ ਪੋਡਕਾਸਟ ਦੇ ਵਿੱਚ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਕਰਨ ਔਲਖ ਜੁੜੇ ਆ ਤੇ ਉਹ ਦੱਸਣਗੇ ਆਪਾਂ ਨੂੰ ਵੀ ਹਫ਼ਤੇ ਭਰ ਦੇ ਵਿੱਚ ਜੋ ਕੁਝ ਵੀ ਉਥਲ-ਪੁਥਲ ਹੋਇਆ, ਉਹਦੇ ਬਾਰੇ ਵਿਚਾਰ ਚਰਚਾ ਆਪਾਂ ਅੱਜ ਦੀ ਪੋਡਕਾਸਟ ਵਿੱਚ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਰਸਮੀ ਤੌਰ ਤੇ ਔਲਖ ਸਾਹਿਬ ਦਾ welcome ਕਰ ਲਈਏ। ਔਲਖ ਸਾਹਿਬ, ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਹੋਰ ਠੀਕ ਹੋ?
ਵਧੀਆ, ਤੁਸੀਂ ਦੱਸੋ ਜੀ।
ਤੇ ਤੁਸੀਂ ਮਾੜਾ ਜਿਹਾ, ਆਪਾਂ ਟਾਈਮ ਵੀ ਘੱਟ ਲਾਉਣਾ, ਤੇ ਜਿਹੜੀਆਂ ਅਹਿਮ ਖਬਰਾਂ ਹਫ਼ਤੇ ਭਰ ਦੀਆਂ ਉਹਨਾਂ ਬਾਰੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾਓ ਵੀ ਸਾਰੇ ਪਿਛਲੇ ਹਫ਼ਤੇ 'ਚ ਹੋਇਆ ਕੀ ਆ। ਹਾਂ ਔਲਖ ਸਾਹਿਬ, ਜਿਵੇਂ ਪਿਛਲੇ ਹਫ਼ਤੇ ਇੱਕ ਅਹਿਮ ਖਬਰ ਬਹੁਤ ਸੁਰਖੀਆਂ 'ਚ ਰਹੀ ਹੈ ਵੀ ਪੰਜਾਬੀ ਜਿਹੜੇ ਨਸ਼ੇ ਦੀ ਖੇਤੀ ਕਰਦੇ ਫੜੇ ਗਏ ਆ, ਬਹੁਤ ਹਾਈਲਾਈਟ ਹੋਈ ਸੀ ਇਹ ਖਬਰ।
ਹਾਂਜੀ ਹਾਂਜੀ
ਸ਼ਰੇਆਮ ਉਹਨਾਂ ਨੇ, ਜਿਵੇਂ ਇੱਥੇ ਆਪਾਂ ਕਣਕ ਬੀਜ ਲੈਂਦੇ ਆ, ਵੀ ਨਸ਼ੇ ਦੀ ਖੇਤੀ ਕਰ ਲਈ, ਅਖੀਰੀ ਪੁਲਿਸ ਦੇ ਅੜਿੱਕੇ ਆ ਗਏ।
ਹਾਂਜੀ ਹਾਂਜੀ।
ਮਾੜਾ ਜਿਹਾ ਚਾਨਣਾ ਪਾਓਗੇ ਵੀ ਮਸਲਾ ਕੀ ਸੀਗਾ, ਕਿਹੜੀ ਖੇਤੀ ਕੀਤੀ ਉਹਨਾਂ ਨੇ, ਕਿਹਦੇ 'ਚ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਬਾਈ ਮੈਂ ਜੇ ਪਹਿਲੀ ਤੌਰ ਗੱਲ ਕਰਾਂ ਨਾ, ਤੇ ਆਮ ਤੌਰ ਤੇ ਆਪਣੇ ਪੰਜਾਬ ਨੂੰ ਜਿਵੇਂ ਮੈਂ ਗੱਲ ਕਰਕੇ ਹਟਿਆ, ਹਮੇਸ਼ਾ ਭੰਡਿਆ ਜਾਂਦਾ ਕਿ ਪੰਜਾਬ 'ਚ ਨਸ਼ਾ ਵਿਕਦਾ ਜੀ, ਪੰਜਾਬ 'ਚ ਯੂਪੀ ਬਿਹਾਰ ਵਾਲੇ ਨਸ਼ਾ ਲੈ ਕੇ ਆਉਂਦੇ ਜੀ, ਹਨਾ।
ਹੂੰ ਹੂੰ ਹੂੰ
ਜਾਂ ਕੈਨੇਡਾ ਰਹਿੰਦੇ ਭੈਣ ਭਰਾ ਹਮੇਸ਼ਾ ਹੀ ਕਹਿੰਦੇ ਕੈਨੇਡਾ ਬਹੁਤ ਚੰਗਾ, ਕੈਨੇਡਾ ਨਸ਼ਾ ਨਹੀਂ ਹੈਗਾ, ਠੀਕ ਹੈ।
ਹੂੰ
ਜਾਂ ਜਿਹੜੇ ਪੁਰਾਣੇ ਗਏ ਬੰਦੇ ਆ, ਉਹ ਆਪਣੀ ਵੀਡੀਓ ਥੱਲੇ ਵੀ ਕਮੈਂਟ ਕਰਦੇ ਹੁੰਦੇ ਆ ਕਿ ਆਪਾਂ ਗਲਤ ਦੱਸ ਰਹੇ ਆ।
ਹੂੰ ਹੂੰ
ਮੈਂ ਹਮੇਸ਼ਾ ਇਹੀ ਤਰਕ ਦਿੰਦਾ ਹੁੰਦਾ ਵੀ ਅਸੀਂ ਜਿਹੜੀ ਨਿਊਜ਼ ਲੈ ਕੇ ਆਉਣੇ ਆ, ਉਹ ਵਿਦ ਪ੍ਰੂਫ ਲੈ ਕੇ ਆਉਣੇ ਆ।
ਬਿਲਕੁਲ।
ਤੇ ਸਾਡੇ ਕੋਲੇ ਹਮੇਸ਼ਾ ਨਿਊਜ਼ ਦੀ ਕੋਈ ਕਟਿੰਗ ਜਾਂ ਨਿਊਜ਼ ਕਿਤੇ ਵੱਡੇ ਚੈਨਲ ਤੋਂ ਜਾਂ ਆਪਦੇ ਸੋਰਸਸ ਤੋਂ ਲੈਂਦੇ ਆ।
ਹੂੰ
ਕਈ ਘਟਨਾਵਾਂ ਦੀ ਜਿਹੜੀ ਆਪਣੇ ਕੋਲੇ ਸੂਚੀ ਉਹ ਪਹਿਲਾਂ ਆ ਜਾਂਦੀ ਹੈ, ਕਿਉਂਕਿ ਆਪਣੇ ਨਾਲ ਭੈਣ ਭਰਾ ਹਰੇਕ ਤਰ੍ਹਾਂ ਦੇ ਜੁੜੇ ਹੋਏ ਆ।
ਪਹਿਲਾਂ ਆ ਬਿਲਕੁਲ। ਹੂੰ ਹੂੰ
ਕੋਈ ਪੁਲਿਸ 'ਚ ਕੰਮ ਕਰਦਾ, ਕੋਈ ਆਰ ਸੀ ਐਮ ਪੀ 'ਚ ਕੰਮ ਕਰਦਾ, ਕੋਈ ਸੀ ਬੀ ਐਸ ਏ 'ਚ ਕੰਮ ਕਰਦਾ, ਕੋਈ ਆਰ ਸੀ ਸੀ 'ਚ ਕੰਮ ਕਰਦਾ, ਹਨਾ।
ਹੂੰ ਹੂੰ
ਸੋ ਬਹੁਤ ਸਾਰੀਆਂ ਖਬਰਾਂ ਆਪਣੇ ਕੋਲੇ ਕਈ ਵਾਰ ਪਹਿਲਾਂ ਆ ਜਾਂਦੀਆਂ, ਕਈ ਵਾਰੀ ਆਮ ਤੌਰ 'ਤੇ ਜਿਵੇਂ ਲੋਕਾਂ ਨੂੰ ਪਤਾ ਲੱਗਦੀ ਉਵੇਂ ਆਪਾਂ ਨੂੰ ਪਤਾ ਲੱਗਦਾ।
ਹੂੰ ਹੂੰ ਹੂੰ
ਸੋ ਪੰਜਾਬੀਆਂ ਨੇ, ਜਿਵੇਂ ਆਪਾਂ ਹਮੇਸ਼ਾ ਹੀ ਗੱਲ ਕਰਦੇ ਨੇ, ਆਪਣਾ ਦੱਬ ਕੇ ਜਲੂਸ ਕੱਢਦੇ ਕਨੇਡਾ ਦੇ ਵਿੱਚ ਪੂਰੀ ਤਰ੍ਹਾਂ।
ਹੂੰ
ਐਡਮਿੰਟਨ 'ਚ ਚਾਰ ਪੰਜਾਬੀਆਂ ਨੇ ਆਪਣੇ ਭਾ ਪੰਜਾਬੀ ਭਾਈਚਾਰੇ ਦੀ ਬੇਇੱਜ਼ਤੀ ਕਰਾ ਦਿੱਤੀ ਹੈ।
ਹੂੰ
ਜੇ ਉਹਨਾਂ 'ਚ ਮੈਂ ਗੱਲ ਕਰਾਂ, ਚਾਰ ਬੰਦੇ ਪੁਲਿਸ ਨੇ ਫੜੇ ਆ ਜੀ, ਜਿਹ 'ਚੋਂ ਇੱਕ ਬੰਦੇ ਦਾ ਨਾਂ ਹੈਗਾ ਸੁਖਦੀਪ ਧਨੋਆ, ਬਿਆਲੀ ਸਾਲ ਦਾ, ਸੰਦੀਪ ਦੰਦੀਵਾਲ ਹੈ ਤੇਤੀ ਸਾਲ ਦਾ, ਗੁਰਪ੍ਰੀਤ ਸਿੰਘ ਹੈ ਜੀ ਤੀਹ ਸਾਲ ਦਾ, ਕੁਲਵਿੰਦਰ ਸਿੰਘ ਹੈ ਚਾਲੀ ਸਾਲ ਦਾ।
ਹੂੰ ਅੱਛਾ। ਹੂੰ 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 ਠੀਕ ਹੈ।
ਇਹ ਸਾਰੇ ਬੰਦੇ ਜਿਹੜੇ ਐਡਮਿੰਟਨ ਨਾਰਥ ਈਸਟ ਆ, ਉੱਥੇ ਡੋਡਿਆਂ ਦੀ ਖੇਤੀ ਕਰ ਰਹੇ ਸੀਗੇ ਲੰਮੇ ਸਮੇਂ ਤੋਂ, ਤੇ ਇਹਨਾਂ ਨੇ ਲਗਭਗ ਸੱਠ ਹਜ਼ਾਰ ਬੂਟਾ ਲਾਇਆ ਹੋਇਆ ਸੀ ਉੱਥੇ ਡੋਡਿਆਂ ਦਾ।
ਅੱਛਾ ਅੱਛਾ ਅੱਛਾ।
ਤੁਸੀਂ ਇਹ ਲਾ ਲਓ ਵੀ ਇੱਕ ਤਰ੍ਹਾਂ ਦਾ ਜੰਗਲ ਬਣਾ ਛੱਡਿਆ ਸੀ ਉਹਨਾਂ ਨੇ ਡੋਡਿਆਂ ਦਾ ਉੱਥੇ।
ਹੂੰ ਜੰਗਲ ਬਣਾ ਛੱਡਿਆ ਸੀ, ਹਾਂ, ਵੀ ਸਾਨੂੰ ਕਿਹੜਾ ਕੋਈ ਪੁੱਛਣ ਵਾਲਾ।
ਤੇ ਜਿਹਦੀ ਐਸਟੀਮੇਟ ਕੀਮਤ ਗਵਰਨਮੈਂਟ ਨੇ ਜਾਂ ਪੁਲਿਸ ਨੇ ਦੱਸੀ, ਉਹ ਸੱਠ ਹਜ਼ਾਰ ਤੋਂ ਲੈ ਕੇ ਡਾਲਰ ਤੋਂ ਲੈ ਕੇ ਪੰਜ ਲੱਖ ਡਾਲਰ ਤੱਕ ਦੀ ਹੈ, ਉਹ ਪੁਲਿਸ ਨੇ ਅੰਕਿਆ।
ਅੱਛਾ।
ਪਰ ਜੇ ਆਪਾਂ ਪੰਜਾਬੀ ਮਾਰਕੀਟ ਦੀ ਗੱਲ ਕਰਕੇ ਵੇਖੀਏ ਜਾਂ ਪੰਜਾਬੀ ਜਿਸ ਹਿਸਾਬ ਨਾਲ ਉੱਥੇ ਡਰੱਗ ਵਿਕਦਾ ਜਾਂ ਪੋਸਤ ਜਾਂ ਅਫੀਮ ਵਿਕਦੀ ਹੈ, ਉਸ ਹਿਸਾਬ ਨਾਲ ਓਵਰ ਦੋ ਤਿੰਨ ਮਿਲੀਅਨ ਡਾਲਰ ਦਾ ਸਮਾਨ ਇਹ ਖੇਤ 'ਚ ਬੀਜੀ ਬੈਠੇ ਸੀ।
ਹੂੰ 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 ਹੂੰ
ਤੇ ਪੁਲਿਸ ਦਾ ਕਹਿਣਾ ਕਿ ਇਹ ਅਫੀਮ ਜਿਹੜੀ ਇਹ ਲਾ ਰਹੇ ਸੀ ਜਾਂ ਇਹਨਾਂ ਨੇ ਡੋਡੇ ਬੀਜੇ ਸੀ, ਇਹ ਕਮਰਸ਼ੀਅਲ ਵੇਚਣ ਦੇ ਪਰਪਸ ਨਾਲ ਬੀਜੇ ਸੀ, ਨਾ ਕਿ ਇਹਨਾਂ ਨੇ ਕੋਈ ਮੈਡੀਸਨਲ ਜਾਂ ਕਿਸੇ ਗਵਰਨਮੈਂਟ ਤੋਂ ਅਪਰੂਵਲ ਲੈ ਕੇ ਉਸ ਤਰ੍ਹਾਂ ਨਾਲ ਬੀਜੇ ਸੀਗੇ।
ਠੀਕ ਹੈ। ਠੀਕ ਹੈ। ਹਾਂ ਹਾਂ ਬਿਲਕੁਲ ਬਿਲਕੁਲ। ਹੂੰ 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 ਹੂੰ
ਤੇ ਪੁਲਿਸ ਨੇ ਬੜੇ ਟਾਈਮ ਤੇ ਹੀ ਜਾ ਕੇ ਬੰਦੇ ਫੜੇ ਆ, ਕਿਉਂਕਿ ਜੇ ਉਹ ਥੋੜ੍ਹੇ ਜਿਹੇ ਵੀ ਲੇਟ ਹੋ ਜਾਂਦੇ ਤੇ ਪੰਜ ਸੱਤ ਦਿਨਾਂ 'ਚ ਇਹਨਾਂ ਨੇ ਉਹ ਡੋਡੇ ਪੱਕ ਚੁੱਕੇ ਸੀ, ਇਹਨਾਂ ਨੇ ਕਲਟੀਵੇਟ ਕਲਟੀਵੇਟ ਕਰਕੇ ਤੇ ਉਹਨਾਂ ਨੇ ਸੁਕਾ ਕੇ ਤੇ ਵੇਚ ਦੇਣੇ ਸੀ।
ਠੀਕ ਹੈ। ਹੂੰ ਠੀਕ ਹੈ। ਆਸੇ ਪਾਸੇ ਕਰ ਦੇਣੇ ਸੀ। ਹੂੰ ਠੀਕ ਹੈ।
ਸੋ ਪੰਜਾਬੀ ਭਾਈਚਾਰੇ ਲਈ ਆਪਣੇ ਬਹੁਤ ਸ਼ਰਮਨਾਕ ਖਬਰ ਆ।
ਸ਼ਰਮਨਾਕ ਹੈ, ਬਿਲਕੁਲ ਬਿਲਕੁਲ।
ਤੇ ਆਪਣਾ ਭਾਈਚਾਰਾ ਹਮੇਸ਼ਾ ਹੀ ਆਪਾਂ ਜਦੋਂ ਥੰਬਨੇਲ ਵੀ ਹੁੰਦਾ, ਆਪਾਂ ਲਿਖਦੇ ਹੁੰਦੇ ਹਾਂ ਕਿ ਪੰਜਾਬੀਆਂ ਨੇ ਤਬਾਹ ਕੀਤਾ ਕਨੇਡਾ, ਪੰਜਾਬੀਆਂ ਨੇ ਜੋ ਵੀ ਆਪਾਂ ਜਿਸ ਹਿਸਾਬ ਨਾਲ ਵੀਡੀਓ 'ਚ ਆਪਣੇ ਕੰਟੈਂਟ।
ਹੂੰ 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 ਜਾਣੀ ਕਿ ਕਹਿਣ ਦਾ ਮਤਲਬ ਹੁਣ ਹਾਈਟ ਹੋ ਗਈ ਆ, ਵੀ ਤੁਸੀਂ ਕਹਿੰਦੇ ਸੀ ਨਾ ਵੀ ਹਰ ਦਸਾਂ ਕ੍ਰਾਈਮ ਦਾ ਵਿੱਚੋਂ ਅੱਠ ਆਪਣੇ ਨਾਲ ਲੱਗਦੇ, ਮੈਂ ਤਾਂ ਨਾ ਹੁਣ ਤਾਂ ਦਸੇ ਦੇ ਦਸੇ ਹੀ ਆਪਣੇ ਕਰਨ ਲੱਗ ਗਏ।
ਹਾਂ ਬਾਈ, ਜਿੰਨੀ ਕੈਨੇਡਾ 'ਚ ਨਿਊਜ਼ ਨਿਕਲ ਕੇ ਆਉਂਦੀ ਹੈ ਨਾ ਅੱਜ ਦੇ ਟਾਈਮ, ਜਿੰਨੇ ਕੇਸ ਹੋ ਰਹੇ ਆ ਕੈਨੇਡਾ ਦੇ ਵਿੱਚ, ਹਨਾ, ਜੇ ਅਸੀਂ ਸਵੇਰੇ ਨਿਊਜ਼ ਕੱਢ ਕੇ ਵੇਖੋਗੇ, ਜੇ ਆਪਾਂ ਚਾਹੀਏ ਤਾਂ ਆਪਾਂ ਹਰ ਰੋਜ਼ ਇਸ ਵਿਸ਼ੇ ਤੇ ਗੱਲ ਕਰ ਸਕਦੇ ਹਾਂ।
ਹੂੰ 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 ਹੂੰ
ਹਰ ਰੋਜ਼ ਆਪਾਂ ਨੂੰ ਵੀਡੀਓ ਕਰਦਿਆਂ ਨੂੰ, ਬਣਾਉਂਦਿਆਂ ਨੂੰ ਵੀ ਸ਼ਰਮ ਆਉਂਦੀ ਹੈ, ਪਰ ਗੱਲਾਂ ਇਹੋ ਜਿਹੀਆਂ, ਲੁਕਵੇਂ ਸੱਚ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਲੋਕਾਂ ਸਾਹਮਣੇ ਲੈ ਕੇ ਆਉਣੇ, ਤਾਂ ਜੋ ਜਿਹੜੇ ਇੱਥੇ ਰਹਿੰਦੇ ਭੈਣ ਭਰਾ ਜਿਨ੍ਹਾਂ ਨੂੰ ਉਹ ਸੁਨਹਿਰੀ ਸੁਪਨੇ, ਸੋਨੇ ਆਂਡੇ ਵਿਖਾਏ ਜਾਂਦੇ ਆ ਕਿ ਉੱਥੇ ਆਹ ਨਹੀਂ, ਉੱਥੇ ਉਹ ਨਹੀਂ, ਉਹ ਚੀਜ਼ਾਂ ਸਾਹਮਣੇ ਲੈ ਕੇ ਆਉਣ ਦਾ ਮੰਤਵ ਆਪਣਾ ਮੇਨ ਇਹੀ ਹੈ ਜੀ।
ਹੂੰ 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 ਇੱਕ ਮੈਂ ਹੋਰ ਜਿੰਨੇ ਵੀ ਵਿਊਅਰਸ ਹੈਗੇ ਆ ਇਸ ਵੀਡੀਓ ਨੂੰ ਦੇਖ ਰਹੇ ਆ, ਵੀ ਆਪਾਂ ਕਹਿੰਦੇ ਸੀ ਵੀ ਅਮਰੀਕਾ ਡਿਪੋਰਟ ਕਰ ਰਿਹਾ, ਕਨੇਡਾ ਵਾਲੇ ਕੋਈ ਐਸੀ ਕਾਰਵਾਈ ਨਹੀਂ ਕਰਦੇ, ਕਨੇਡਾ ਵਾਲੇ ਬੁਲਾਉਣਗੇ, ਹੋਰ ਇਮੀਗ੍ਰੈਂਟਸ ਚਾਹੀਦੇ ਆ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਕਨੇਡਾ ਨੇ ਵੀ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦੇਣਾ, ਖਾਸ ਕਰਕੇ ਜਿਹੜੇ ਬੰਦੇ ਕੋਈ ਕ੍ਰਿਮੀਨਲ ਬੈਕਗਰਾਉਂਡ ਨਾਲ ਸੰਬੰਧ ਰੱਖਦੇ ਆ। ਤੇ ਹੁਣ ਮੇਰੇ ਹਿਸਾਬ ਨਾਲ ਵੀ ਸ਼ਾਇਦ ਕਰਨ ਔਲਖ ਸਾਹਿਬ ਇਹ ਜ਼ਿਆਦਾ ਇਹਨਾਂ ਨੂੰ ਉਸ ਖਬਰ ਦਾ ਪਤਾ ਵੀ ਅੱਠ ਪੰਜਾਬੀ ਸ਼ਾਇਦ, ਜੇ if I am not wrong, ਵੀ ਉਹਨਾਂ ਨੂੰ ਡਿਪੋਰਟ ਕਰਨ ਦੀ ਬਿਲਕੁਲ ਤਿਆਰੀ ਹੈ ਕਨੇਡਾ ਦੀ।
ਹਾਂਜੀ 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 ਬਿਲਕੁਲ।
ਕਿਸ ਵਜ੍ਹਾ ਕਰਕੇ ਉਹਨਾਂ ਨੇ ਅਜਿਹਾ ਕੀਤਾ ਕੀ ਹੈ ਕਿ ਜਿਹੜਾ ਪ੍ਰਾਈਵੇਟ ਚਾਰਟਰ ਤੇ ਸੁਣਿਆ ਗਿਆ ਵੀ ਉਹਨਾਂ ਨੂੰ ਸਾਰੀ ਪ੍ਰਕਿਰਿਆ ਆਲਮੋਸਟ ਮੁਕੰਮਲ ਆ, ਵੀ ਹੁਣ ਡਿਪੋਰਟ ਕਰ ਦੇਣਾ?
ਅੱਠ ਪੰਜਾਬੀ ਹੈ ਜੀ ਆਪਣੇ, ਤੇ ਸਾਰੇ ਸਟੂਡੈਂਟ ਆ, ਮੈਂ ਜੇ ਸਾਫ਼ ਸ਼ਬਦਾਂ 'ਚ ਕਹਾਂ ਤਾਂ।
ਹੂੰ ਹੂੰ ਅੱਛਾ। ਹੂੰ
ਤੇ ਜਿਹੜੀ ਇਹਦੀ ਆਪਾਂ ਗੱਲ ਕਰੀਏ ਵੀ ਇਹ ਮੇਲ ਬਾਕਸਾਂ 'ਚੋਂ ਚੋਰੀ ਕਰਦੇ ਸੀਗੇ, ਤੇ ਇਹ ਪੀਲ ਪੁਲਿਸ ਨੇ ਫੜੇ ਆ ਜੀ, ਤੇ ਇਹਨਾਂ ਦੇ ਪੋਤੜੇ ਫਰੋਲੇ ਆ, ਪੰਜਾਬੀ 'ਚ ਕਹਿ ਦਈਏ ਤਾਂ ਆਪਾਂ।
ਠੀਕ ਹੈ। ਹੂੰ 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 ਹੂੰ
ਤੇ ਇਹਨਾਂ ਨੇ ਚਾਰ ਲੱਖ ਤੋਂ ਵੱਧ ਕੇ ਜਿਹੜੇ ਹੈਗੇ ਆ ਮੇਲ ਬਾਕਸ 'ਚੋਂ ਜਿਹੜਾ ਸਮਾਨ ਉਹ ਚੋਰੀ ਕੀਤਾ, ਚਾਰ ਲੱਖ ਡਾਲਰ ਦੀ ਗੱਲ ਕਰਾਂ ਤਾਂ।
ਠੀਕ ਹੈ।
ਇਹਨਾਂ ਦਾ ਨਾਮ ਹੈਗਾ ਸੁਮਨਪ੍ਰੀਤ ਸਿੰਘ, ਗੁਰਦੀਪ ਚੱਠਾ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਪ੍ਰੀਤ ਸਿੰਘ, ਉਪਿੰਦਰ ਸਿੰਘ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਤੁਸੀਂ ਇਹ ਲਾ ਲਓ ਵੀ ਢਾਈ ਸੌ ਆਪਣਾ ਤੋਂ ਲਾ ਲਓ ਵੱਧ ਜਿਹੜੇ ਚੈੱਕ ਹੈ ਇਹਨਾਂ ਨੇ ਉਹ ਮੇਲ ਬਾਕਸ 'ਚ ਚੋਰੀ ਕੀਤੇ, ਇੱਕ ਸੌ ਬਿਆਸੀ ਕ੍ਰੈਡਿਟ ਕਾਰਡ 'ਚ ਚੋਰੀ ਕੀਤੇ ਜੀ, ਵੀਹ ਗਿਫਟ ਕਾਰਡ ਤੇ ਸਰਕਾਰੀ ਦਸਤਾਵੇਜ਼ ਲੋਕਾਂ ਦੇ ਜਿਹੜੇ ਮੇਲ 'ਚ ਆਉਂਦੇ ਉਹ ਚੋਰੀ ਕੀਤੇ ਇਹਨਾਂ ਨੇ।
ਠੀਕ ਹੈ,
ਤੇ ਇਹਨਾਂ ਸਾਰਿਆਂ ਦੀ ਜਿਹੜੀ ਉਮਰ ਹੈ ਇਹ ਇੱਕੀ ਸਾਲ ਤੋਂ ਲੈ ਕੇ ਉਨੱਤੀ ਸਾਲ ਤੱਕ ਹੈ।
ਅੱਛਾ ਜੀ।
ਤੇ ਸਾਰੇ ਜਿਹੜੇ ਹੈਗੇ ਆ ਮਿਸਿਸਾਗਾ ਤੇ ਬਰੈਂਪਟਨ ਨਾਲ ਹੀ ਬਿਲੋਂਗ ਕਰਦੇ ਆ, ਕਿਉਂਕਿ ਆਪਣੇ ਮੋਸਟਲੀ ਸਟੂਡੈਂਟ ਉੱਥੇ ਹੀ ਜਾਂਦੇ ਆ ਜੀ, ਹਨਾ। ਤੇ ਜਿਹੜਾ ਇਹਨਾਂ ਨੇ ਕਾਂਡ ਕੀਤਾ ਕੈਨੇਡਾ ਦੀ ਹਿਸਟਰੀ ਦੇ ਵਿੱਚ, ਜਾਂ ਆਪਾਂ ਕਹਿ ਲਈਏ ਅੱਜ ਦੇ ਟਾਈਮ 'ਚ ਬਹੁਤ ਵੱਡਾ ਕਾਂਡ ਕੀਤਾ, ਲੋਕਾਂ ਦੀਆਂ ਮੇਲ ਨੂੰ ਚੋਰੀ ਕਰਨਾ, ਮੇਲ ਬਾਕਸ ਤੋੜਨੇ, ਉਹਨਾਂ ਦੇ ਕ੍ਰੈਡਿਟ ਕਾਰਡ ਚੋਰੀ ਕਰਨੇ, ਉਹਨਾਂ ਦਾ ਸਮਾਨ ਜਿਹੜਾ ਉਹਨਾਂ ਚੋਰੀ ਕਰਨਾ, ਬਹੁਤ ਹੀ ਸ਼ਰਮਨਾਕ ਘਟਨਾ ਹੈ ਇਹਨਾਂ ਮੁੰਡਿਆਂ ਵੱਲੋਂ ਕੀਤੀ ਗਈ ਹੈ। ਤੇ ਇਹਨਾਂ ਦੀਆਂ ਜਿਹੜੀਆਂ ਡੈਪੋਟੇਸ਼ਨ ਦੀਆਂ ਤਿਆਰੀਆਂ ਹੁਣ ਇਹਨਾਂ ਦਾ ਕੇਸ ਚੱਲ ਰਿਹਾ, ਤੇ ਜਦੋਂ ਉਹ ਕੇਸ ਮੁਕੰਮਲ ਹੋਊਗਾ, ਹੋ ਸਕਦਾ ਉਦੋਂ ਪਹਿਲਾਂ ਹੀ ਵੀ ਇਹਨਾਂ ਦੇ ਆਪਣੇ ਕੈਂਸਲ ਕਰਕੇ ਜਿਹੜੇ ਇਹਨਾਂ ਦੇ ਕੋਲੇ ਆਪਣੇ ਜਿਹਦੇ ਹੈਗੇ ਉਹਦੇ ਤੇ ਆਪਣੇ ਤੇ ਪੀ ਆਰ ਤੇ ਹੈਗੇ ਆ, ਪੀ ਆਰ ਇਹਨਾਂ ਦੀ ਪ੍ਰਵੋਕ ਕੀਤੀ ਜਾਊਗੀ। ਜੇ ਸਟੂਡੈਂਟ ਵੀਜ਼ੇ ਤੇ ਹੈ ਤਾਂ ਹੋ ਸਕਦਾ ਇਹਨਾਂ ਨੂੰ ਸਿੱਧੇ ਹੀ ਜਿਹੜਾ ਪਲੇਨ ਆਪਾਂ ਪਿਛਲੇ ਹਫਤੇ ਗੱਲ ਕੀਤੀ ਸੀ ਨੌ ਹਜ਼ਾਰ ਬੰਦਾ ਜਿਹੜੇ ਪਲੇਨ 'ਚ ਆ ਰਿਹਾ, ਉਸੇ ਪਲੇਨ 'ਚ ਸ਼ਾਇਦ ਇਹਨਾਂ ਨੂੰ ਚਾਰਟਰ ਪਲੇਨ ਰਾਹੀਂ ਪੰਜਾਬ ਡਿਪੋਰਟ ਕੀਤਾ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਜਿਵੇਂ ਪੁੱਠੀਆਂ ਸਿੱਧੀਆਂ ਹਰਕਤਾਂ ਹਨਾ, ਜਿਵੇਂ ਆਪਣੇ ਹਟਦੇ ਨਹੀਂ ਹਨਾ ਪੰਜਾਬੀ ਕਰਨੋਂ, ਪਤਾ ਨਹੀਂ ਇਹਨਾਂ ਦਾ ਵਰਤਾਰਾ ਹੀ ਉੱਥੇ ਉਹ ਜਾਂ ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ ਵੀ ਉੱਥੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਇਹ ਜ਼ਿਆਦਾ ਖਬਰਾਂ 'ਚ ਰਹਿੰਦੇ ਆ। ਤੇ ਜਿਵੇਂ ਇੱਕ ਨਿਊਜ਼ ਚੱਲੀ ਸੀ ਵੀ ਇਹਨਾਂ ਨੇ ਰੈੱਡ ਲਾਈਟ ਤੇ ਖੜ ਕੇ ਭੰਗੜਾ ਵਗੈਰਾ ਪਾਇਆ, ਉਹ ਉਹ ਇਨਸੀਡੈਂਟ ਦਾ ਵੀ ਚੰਗਾ ਇਸ਼ੂ ਬਣਿਆ, ਬਹੁਤ ਲੋਕਾਂ ਨੇ ਬੁਰਾ ਵੀ ਮਨਾਇਆ, ਖਾਸ ਕਰਕੇ ਉੱਥੋਂ ਦੇ ਜਿਹੜੇ ਨੇਟਿਵ ਆ ਉਹ ਤਾਂ ਬੁਰਾ ਮਨਾਉਂਦੇ ਆ, ਉਹ ਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕਰਦੇ।
ਹਾਂਜੀ,
ਵੀ ਉਹ ਸਾਡੇ ਵਾਸਤੇ ਬਹੁਤ ਨਮੋਸ਼ੀ ਵਾਲੀ ਗੱਲ ਆ ਵੀ ਜੇ ਆਪਾਂ ਸੱਭਿਅਕ ਤਰੀਕੇ ਨਾਲ ਉੱਥੇ ਨਹੀਂ ਰਹਿ ਸਕਦੇ, ਉਹ ਜਿਹੀਆਂ ਹਰਕਤਾਂ ਕਰਾਂਗੇ ਤਾਂ ਡੈਫੀਨੇਟਲੀ ਇਹਦੇ 'ਚ ਬਦਨਾਮੀ ਸਾਡੀ ਹੈ, ਇਸ ਭਾਈਚਾਰੇ ਦੀ ਹੈ।
ਬਈ ਐਕਚੁਅਲੀ ਗੱਲ ਕੀ ਹੈ ਨਾ, ਜਿੰਨੇ ਮੁੰਡੇ ਇੱਥੋਂ ਪੰਜਾਬ ਚੋਂ ਗਏ ਆ ਹਨਾ, ਪਿਛਲੀ ਵੀਡੀਓ ਥੱਲੇ ਇੱਕ ਬੰਦੇ ਨੇ ਕਮੈਂਟ ਕੀਤਾ ਸੀ ਜਿਹ 'ਚ ਆਪਾਂ ਨਸ਼ਿਆਂ ਦੀ ਗੱਲ ਕੀਤੀ ਸੀ, ਉਹਨੇ ਇਹ ਕਿਹਾ ਸੀ ਵੀ ਜਿਹੜੇ ਉੱਥੇ ਜਾ ਕੇ ਦੋ ਨੰਬਰ ਦਾ ਕੰਮ ਕਰਦੇ ਆ, ਸਮਗਲਿੰਗ ਕਰਦੇ, ਉਹਨਾਂ ਦੇ ਮਾਂ ਪਿਓ ਇੱਥੇ ਵੀ ਸਮਗਲਰ ਆ ਹਨਾ। ਸੋ ਆਪਾਂ ਉਸ ਚੀਜ਼ ਨੂੰ ਇਹ ਤਾਂ ਨਹੀਂ ਕਹਿੰਦੇ ਵੀ ਉਹਨਾਂ ਦੇ ਮਾਂ ਪਿਓ ਇਹੋ ਜਿਹੇ ਆ, ਜਾਂ ਮਾਂ ਪਿਓ ਕਿਸੇ ਦਾ ਵੀ ਬੱਚੇ ਦਾ ਇਹ ਨਹੀਂ ਚਾਹੁੰਦਾ ਵੀ ਸਾਡੇ ਬੱਚੇ ਜਾ ਕੇ ਰੈੱਡ ਲਾਈਟਾਂ ਤੇ ਭੰਗੜੇ ਪਾਉਣ, ਰੈੱਡ ਲਾਈਟਾਂ ਤੇ ਇਦਾਂ ਦੇ ਕਾਂਡ ਕਰਨ ਹਨਾ। ਪਰ ਜਿਹੜੇ ਬੱਚੇ ਹੈਗੇ ਉੱਥੇ ਜਾ ਕੇ ਖਰੂਦ ਪਾਉਂਦੇ ਆ, ਆਪਣੇ ਭਾਈਚਾਰੇ ਦਾ ਜਲੂਸ ਕੱਢ ਰਹੇ ਦੱਬ ਕੇ, ਜੇ ਮੈਂ ਗੱਲ ਕਰਾਂ ਤਾਂ। ਸੋ ਉੱਥੇ ਕਾਰ ਦੀ ਜੇ ਮੈਂ ਲਾਇਸੈਂਸ ਪਲੇਟ ਦੀ ਗੱਲ ਕਰਾਂ, ਮੱਲੀ ਅੱਠ ਸੌ ਇਕੱਤੀ ਹੈ।
ਅੱਛਾ।
ਤੇ ਉਹਦੇ ਤੋਂ ਸਾਫ਼ ਪਤਾ ਲੱਗਦਾ ਹੈ ਵੀ ਆਪਣੇ ਪੰਜਾਬੀ ਪੰਜਾਬੀ ਭਾਈਚਾਰੇ ਦੀ ਹੈ ਹਨਾ।
ਆਪਣੇ ਪੰਜਾਬੀ
ਤੇ ਬਾਕੀ ਜਿਹੜੀ ਇੱਥੇ ਆਪਾਂ ਪਿਕਚਰ ਵੀ ਲਾਵਾਂਗੇ ਇਹਦੇ ਵਿੱਚ ਹਨਾ, ਤੁਸੀਂ ਉਹ 'ਚ ਦੇਖ ਸਕਦੇ ਹੋ ਇੱਕ ਮੁੰਡਾ ਆਪਣਾ ਸਰਦਾਰ ਹੈ ਤੇ ਇੱਕ ਮੁੰਡਾ ਮੋਨਾ, ਤੇ ਰੈੱਡ ਲਾਈਟ ਤੇ ਰੋਕ ਕੇ ਸਨਰੂਫ ਆਪਣਾ ਇੱਕ ਮੁੰਡਾ ਦਾ ਵਿਚਾਲੇ ਖੜ ਕੇ ਸਨਰੂਫ 'ਚੋਂ ਭੰਗੜਾ ਪਾ ਰਿਹਾ, ਤੇ ਇੱਕ ਮੁੰਡਾ ਬਾਰੀ ਖੋਲ ਕੇ ਰੈੱਡ ਲਾਈਟਾਂ ਦੇ ਵਿਚਾਲੇ ਭੰਗੜੇ ਪਾ ਰਹੇ ਜੀ।
ਠੀਕ ਹੈ, ਅੱਛਾ
ਤੇ ਆਪਣਾ ਉਹਨਾਂ ਦਾ ਗੋਰਿਆਂ ਨੇ ਉੱਥੇ ਉਹਨਾਂ ਦੀ ਵੀਡੀਓ ਰਿਕਾਰਡ ਕੀਤੀ ਹੈ।
ਤੇ ਉਹਨਾਂ ਨੇ ਆਪਣੇ ਭਾਈਚਾਰੇ ਦੇ ਜੰਮ ਕੇ ਜਲੂਸ ਕੱਢਿਆ ਕਿ ਤੁਸੀਂ ਇੱਥੇ ਕਰਨ ਕੀ ਆਉਣੇ ਹੋ, ਰੈੱਡ ਲਾਈਟਾਂ ਤੇ ਕੌਣ ਖੜ ਕੇ ਭੰਗੜਾ ਪਾਉਂਦਾ, ਜਾਂ ਆਪਾਂ ਪੰਜਾਬ 'ਚ ਆਪਾਂ ਰਹਿੰਦੇ ਹਾਂ, ਕਦੇ ਵੇਖਿਆ ਜੀ ਕਿਸੇ ਭਾਈਚਾਰੇ ਨੇ ਜਾਂ ਆਪਾਂ?
ਬਿਲਕੁਲ, ਕਿਵੇਂ ਲੱਗੂਗਾ ਜੇ ਆਪਾਂ ਕਾਰ 'ਚੋਂ ਉਤਰ ਕੇ ਚਾਰ ਦਸ ਬੰਦੇ ਖੜੇ ਆ ਉੱਥੇ, ਆਪਾਂ ਉੱਥੇ ਭੰਗੜਾ ਪਾਉਣ ਲੱਗ ਜਾਈਏ, ਦੱਸੋ ਜਲੂਸ ਵਾਲੀ ਗੱਲ ਹੀ ਆ।
ਹਾਂਜੀ, ਹਾਂ, ਤੇ ਗੋਰਿਆਂ ਨੂੰ ਆਪਾਂ ਕੀ ਪ੍ਰੂਵ ਕਰਨਾ ਚਾਹੁੰਦੇ ਹਾਂ ਉਹਨਾਂ ਦੇ ਦੇਸ਼ 'ਚ ਜਾ ਕੇ, ਕੀ ਆਪਾਂ ਵਿਖਾਉਣਾ ਚਾਹੁੰਦੇ ਹਾਂ ਰੈੱਡ ਲਾਈਟਾਂ ਤੇ ਭੰਗੜੇ ਪਾ ਕੇ?
ਹਾਂ, ਨਹੀਂ ਨਹੀਂ, ਬਿਲਕੁਲ। ਹੂੰ ਹੂੰ
ਇਸੇ ਰੀਜ਼ਨ ਕਰਕੇ ਸਟੂਡੈਂਟ ਵੀਜ਼ੇ ਬੰਦ ਹੋ ਰਹੇ ਆ, ਇਸੇ ਰੀਜ਼ਨ ਕਰਕੇ ਗਵਰਨਮੈਂਟ ਐਕਸ਼ਨ ਲੈ ਰਹੀ ਹੈ, ਇਸੇ ਰੀਜ਼ਨ ਕਰਕੇ ਜਿਹੜੇ ਜਵਾਕ ਆ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਦੇ।
ਹੂੰ ਹੂੰ ਹਾਂ ਹੂੰ ਹੂੰ
ਸਾਰੀਆਂ ਇਹਨਾਂ ਦੋ ਚਾਰ ਬੰਦਿਆਂ ਦੀ ਪੰਜ ਪਰਸੈਂਟ ਦਸ ਪਰਸੈਂਟ ਬੱਚਿਆਂ ਦੀ ਵਜ੍ਹਾ ਨਾਲ ਦੂਜੇ ਬੱਚੇ ਵੀ ਸਫਰ ਕਰ ਰਹੇ ਆ, ਕਿਉਂਕਿ ਸਾਰੇ ਬੰਦੇ ਇਹਨਾਂ ਨੂੰ ਹੇਟ ਦੀ ਨਿਗਾਹ ਨਾਲ ਵੇਖਦੇ ਆ ਤੇ ਇਹਨਾਂ ਰੀਜ਼ਨ ਕਰਕੇ ਹੀ ਆਪਣੇ ਤੇ ਅੱਜ ਕੱਲ੍ਹ ਰੇਸਿਸ ਦੇ ਰੇਸਿਜ਼ਮ ਦੇ ਅਟੈਕ ਹੋ ਰਹੇ ਆ, ਕਿਉਂਕਿ ਗੋਰੇ ਸਮਝਦੇ ਆ ਕਿ ਸਾਡੇ ਦੇਸ਼ 'ਚ ਆ ਕੇ ਇਹਨਾਂ ਜਵਾਕਾਂ ਨੇ ਗੰਦ ਪਾਤਾ।
ਹਾਂ ਬਿਲਕੁਲ। ਹਾਂ, ਨਹੀਂ ਦੇਖੋ, ਜੇ ਜਿਹੜੇ ਵੀ ਦੇਸ਼ ਦੇ ਵਿੱਚ ਆਪਾਂ ਰਹਿੰਦੇ ਹਾਂ, ਉੱਥੋਂ ਦਾ ਜਿਹੜਾ ਮਾਹੌਲ ਹੈ ਆਪਾਂ ਨੂੰ ਨਹੀਂ ਖਰਾਬ ਕਰਨਾ ਚਾਹੀਦਾ।
ਹਾਂਜੀ
ਆਪਣੀ ਜਿਹੜਾ ਵੀਡੀਓ ਦਾ ਮਕਸਦ ਵੀ ਇਹ ਆ ਵੀ ਬਹੁਤੇ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਵੀ ਜੇ ਆਪਾਂ ਜਿਹੜੀ ਸੁਸਾਇਟੀ 'ਚ ਰਹਿੰਦੇ ਹਾਂ ਉੱਥੋਂ ਦੇ ਹਾਲਾਤਾਂ ਮੁਤਾਬਕ ਆਪਾਂ ਨੂੰ ਵਿਚਰਨਾ ਚਾਹੀਦਾ, ਨਾ ਕਿ ਆਪਾਂ ਨੂੰ ਕੋਈ ਆਪਦੇ ਸਿਸਟਮ ਦੇ ਮੁਤਾਬਕ ਆਪਾਂ ਜਲੂਸ ਕੱਢੀਏ, ਲੋਕਾਂ ਨੂੰ ਵਿਖਾਈਏ, ਕਿਉਂਕਿ ਇਹ ਚੀਜ਼ਾਂ ਗੋਰੋ ਗੋਰੇ ਆ ਜਿਹੜੇ ਉੱਥੋਂ ਦੇ ਨਹੀਂ ਪਸੰਦ ਕਰਦੇ, ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੇ।
ਹੂੰ
ਜੇ ਇਹ ਹਰਕਤਾਂ ਕਰਾਂਗੇ ਆਪਣੀ ਬਦਨਾਮੀ ਹੋ ਰਹੀ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹੂੰ ਤੇ ਇੱਕ ਇੱਕ ਹੋਰ ਖਬਰ ਹੈ ਜਿਹਦੇ ਵਿੱਚ ਜਿਵੇਂ ਹੁਣ ਹੇਟ ਸ਼ੁਰੂ ਹੋ ਗਈ ਹੈ ਆਪਣੇ ਲੋਕਾਂ ਦੇ ਖਿਲਾਫ, ਗੋਰੇ ਹੇਟ ਕਰਨ ਲੱਗ ਗਏ ਆ।
ਹਾਂਜੀ
ਕਿਉਂ ਕਰਨ ਲੱਗੇ ਆਪਾਂ ਨੂੰ ਸਭ ਨੂੰ ਪਤਾ ਵੀ ਆਪਣੀਆਂ ਹਰਕਤਾਂ ਐਸੀਆਂ ਹੋ ਗਈਆਂ, ਆਪਾਂ ਜਿਨ੍ਹਾਂ ਚੀਜ਼ਾਂ ਕਰਕੇ ਆਪਾਂ ਨੂੰ ਜਾਣਿਆ ਜਾਂਦਾ ਸੀ ਆਪਾਂ ਉਹ ਚੀਜ਼ਾਂ ਤੋਂ ਵੱਖ ਹੋ ਗਏ ਹਾਂ।
ਹੂੰ
ਹੁਣ ਇੱਕ ਅੰਮ੍ਰਿਤਧਾਰੀ ਜਵਾਕ ਨੂੰ ਕਾਲਜ ਦੇ ਵੱਲੋਂ ਜਿਹੜਾ ਉਹ ਜਿਹੜਾ ਵਰਤਾਰਾ ਉਹਦੇ ਨਾਲ ਠੀਕ ਨਹੀਂ ਕੀਤਾ ਗਿਆ, ਉਹ ਉਹਨੂੰ ਜਿਹੜਾ ਹੈਗਾ ਮਾਨਸਿਕ ਪਰੇਸ਼ਾਨ ਕੀਤਾ ਗਿਆ, ਪਰੇਸ਼ਾਨੀ ਕੀਤੀ ਗਈ, ਉਹਨੂੰ ਦਿੱਤੀ ਗਈ ਹੈ। ਕਿਸ ਵਜ੍ਹਾ ਕਰਕੇ ਸਾਰਾ ਕੁਝ ਹੋਇਆ, ਇਹਦੇ ਪਿੱਛੇ ਰੀਜਨ ਕੀ ਸੀ ਤੇ ਜਿਹਦੇ ਕਰਕੇ ਇਹ ਜਿਹੜੀ ਨਿਊਜ਼ ਵੀ ਕਾਫੀ ਪਾਪੂਲਰ ਹੋਈ ਆਪਣੇ ਲੋਕਾਂ ਨੇ ਵੀ ਓਬਵੀਅਸਲੀ ਆ ਵੀ ਜੇ ਸਾਡੇ ਕਿਸੇ ਜਵਾਕ ਨਾਲ ਧੱਕਾ ਹੁੰਦਾ ਤਾਂ ਆਪਾਂ ਨਹੀਂ ਬਰਦਾਸ਼ਤ ਕਰਾਂਗੇ। ਹੈ ਕੀ ਹੈ ਵੈਸੇ ਮਾਮਲਾ?
ਬੇਸਿਕਲੀ ਜੇ ਮੈਂ ਗੱਲ ਕਰਾਂ ਨਾ ਜੀ, ਆਪਣੇ ਕੈਨੇਡਾ 'ਚ ਸਿੱਖ ਅੰਮ੍ਰਿਤਧਾਰੀ ਮੁੰਡਾ ਸੀਗਾ, ਉਹ ਕਾਲਜ ਡਿਗਰੀ ਲੈਣ ਗਿਆ ਸੀਗਾ ਤੇ ਕਾਲਜ ਵੱਲੋਂ ਉਹਦੇ ਨਾਲ ਧੱਕਾ ਕੀਤਾ ਗਿਆ।
ਹੂੰ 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 ਹੂੰ
ਐਕਚੁਅਲ ਕੀ ਹੈ ਜੀ, ਉਹ ਅੰਮ੍ਰਿਤਧਾਰੀ ਸਿੱਖ ਜਦੋਂ ਆਪਦੀ ਡਿਗਰੀ ਲੈਣ ਵਾਸਤੇ ਗੇਟ 'ਤੇ ਗਿਆ, ਉਹਨੂੰ ਸਿਕਿਉਰਿਟੀ ਦੁਆਰਾ ਰੋਕ ਲਿਆ ਗਿਆ।
ਹੂੰ ਹੂੰ ਅੱਛਾ,
ਕਹਿੰਦੇ ਤੇਰੇ ਕਿਰਪਾਨ ਪਾਈ ਵੀ ਹੈ, ਸ੍ਰੀ ਸਾਹਿਬ ਪਾਇਆ ਵਾ, ਤੇ ਕਹਿੰਦੇ ਤੂੰ ਅੰਦਰ ਨਹੀਂ ਜਾ ਸਕਦਾ, ਵੀ ਇਹ ਸੇਫ ਨਹੀਂ ਹੈਗਾ ਸਾਡੇ ਲਈ।
ਠੀਕ ਹੈ। ਹੂੰ ਹੂੰ ਹੂੰ
ਤੇ ਉਹਨੇ ਦੱਸਿਆ ਜੀ ਵੀ ਸਾਡਾ, ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਇਹ ਸਾਡਾ ਕਲਚਰ ਦਾ ਪਾਰਟ ਹੈ, ਐਜ਼ ਏ ਸਿੱਖ ਮੈਂ ਪ੍ਰੈਜ਼ੈਂਟ ਕਰਦਾ।
ਹੂੰ ਸੀ ਹੂੰ
ਪਰ ਉਹਨੂੰ ਤੁਸੀਂ ਇਹ ਲਾ ਲਓ ਡਿਗਰੀ ਲੈਣ ਜਾਣ ਵਾਸਤੇ ਗੇਟ ਦੇ ਵਿੱਚ ਐਂਟਰ ਨਹੀਂ ਕੀਤਾ ਕਰਨ ਦਿੱਤਾ।
ਹੂੰ
ਸਿੱਧੇ ਸਾਫ਼ ਸ਼ਬਦਾਂ ਸ਼ਬਦਾਂ 'ਚ ਮੈਂ ਗੱਲ ਕਰਾਂ ਤਾਂ ਇਹ ਰੇਸਿਜ਼ਮ ਦਾ ਸਿੱਧਾ ਇੱਕ ਉਹ ਹੈ, ਠੀਕ ਹੈ, ਕਿਉਂਕਿ ਜਦੋਂ ਉਹ ਤੁਸੀਂ ਇਹ ਲਾ ਲਓ ਕਾਲਜ ਗਿਆ, ਪਹਿਲਾਂ ਫੀਸਾਂ ਭਰਾ ਲਈਆਂ ਸਾਡੇ ਤੋਂ, ਠੀਕ ਹੈ।
ਬਿਲਕੁਲ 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 ਬਿਲਕੁਲ। ਹੂੰ ਹੂੰ ਹੂੰ
ਇਹ ਜਿਹੜੀ ਸੌਰੀ ਘਟਨਾ ਮੈਂ ਦੱਸਣਾ ਭੁੱਲ ਗਿਆ, ਦੁਰਮ ਕਾਲਜ ਦੀ ਹੈ ਜੀ ਕੈਨੇਡਾ 'ਚ।
ਹੂੰ ਅੱਛਾ ਜੀ। ਹੂੰ ਹੂੰ
ਤੇ ਹੁਣ ਇੱਥੇ ਕੈਨੇਡਾ ਭਗਤੇ ਵੀ ਕਹਿਣਗੇ ਕਿ ਤੁਸੀਂ ਇਹ ਲਾ ਲਓ ਜੀ ਉਹਦੇ ਸ੍ਰੀ ਸਾਹਿਬ ਪਾਇਆ ਸੀਗਾ, ਉਸਨੂੰ ਸਮਝਾਉਣ 'ਚ ਗਲਤੀ ਹੋ ਸਕਦੀ ਹੈ, ਸ਼ਾਇਦ ਉਹਨੂੰ ਇੰਗਲਿਸ਼ ਨਾ ਆਉਂਦੀ ਹੋਵੇ, ਹਨਾ, ਜਾਂ ਹੋਰ ਚੀਜ਼ਾਂ ਕਹਿ ਸਕਦੇ ਆ।
ਹੂੰ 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 ਹੂੰ
ਪਰ ਮੈਂ ਸਾਫ਼ ਸ਼ਬਦਾਂ 'ਚ ਕਹਾਂ ਕਿ ਇਹ ਰੇਸਿਜ਼ਮ ਦਾ ਹਿੱਸਾ।
ਹੂੰ ਹਿੱਸਾ ਹੈ ਬਿਲਕੁਲ।
ਜਦੋਂ ਉਹ ਇੰਡੀਆ ਤੋਂ ਗਿਆ, ਕੈਨੇਡਾ ਗੌਰਮੈਂਟ ਨੂੰ ਉਦੋਂ ਵੀ ਪਤਾ ਸੀਗਾ ਕਿ ਉਹ ਅੰਮ੍ਰਿਤਧਾਰੀ ਹੈ।
ਹੂੰ ਹੂੰ
ਜਹਾਜ਼ ਚੜ੍ਹਿਆ ਉਦੋਂ ਵੀ ਅੰਮ੍ਰਿਤਧਾਰੀ ਸੀ, ਜਦੋਂ ਇੱਥੇ ਪਹੁੰਚਿਆ ਉਦੋਂ ਵੀ ਅੰਮ੍ਰਿਤਧਾਰੀ ਸੀ, ਕਾਲਜ ਗਿਆ ਉਦੋਂ ਵੀ ਅੰਮ੍ਰਿਤਧਾਰੀ ਸੀ, ਫੀਸ ਭਰੀ ਉਦੋਂ ਵੀ ਅੰਮ੍ਰਿਤਧਾਰੀ ਸੀ।
ਹੂੰ ਉਮਰ ਅੰਮ੍ਰਿਤਧਾਰੀ। ਹੂੰ
ਜੇ ਉਦੋਂ ਉਹਨੇ ਕਿਸੇ ਨੂੰ ਉਸ ਆਪਣੇ ਸ੍ਰੀ ਸਾਹਿਬ ਨਾਲ ਨਹੀਂ ਮਾਰਿਆ ਤਾਂ ਡਿਗਰੀ ਲੈਣ ਜਾਣ ਲੱਗਿਆ, ਅਹਿਮ ਦਿਨ ਹੁੰਦਾ ਬੱਚਾ ਜਦੋਂ ਪੜ੍ਹਨ ਜਾਂਦਾ, ਠੀਕ ਹੈ, ਉਦੋਂ ਮਾਰੂਗਾ ਉਹ ਜਦੋਂ ਡਿਗਰੀ ਲੈਣ ਜਾਊਗਾ।
ਹੂੰ ਬਿਲਕੁਲ ਬਿਲਕੁਲ। ਨਾਲੇ ਸ਼ਾਇਦ ਹੀ ਕੋਈ ਉਹੋ ਜਿਹੀ ਘਟਨਾ ਹੋਵੇ ਵੀ ਜਿਹਨੇ ਆਪਦੇ ਕਿਸੇ ਕਕਾਰ ਨਾਲ ਕਿਸੇ ਅੰਮ੍ਰਿਤਧਾਰੀ ਬੰਦੇ ਨੇ ਕਿਸੇ ਤੇ ਹਮਲਾ ਹੋਵੇ। ਹਾਂ, ਰੱਖਿਆ ਵਾਸਤੇ ਜ਼ਰੂਰ ਬੰਦਾ ਉਹਦੀ ਵਰਤੋਂ ਕਰਦਾ, ਪਰ ਮੈਨੂੰ ਨਹੀਂ ਅੱਜ ਤੱਕ ਮੈਂ ਨਹੀਂ ਸੁਣਿਆ ਵੀ ਕਿਸੇ ਬੰਦੇ ਨੇ, ਅੰਮ੍ਰਿਤਧਾਰੀ ਨੇ ਆਪਦੇ ਕਕਾਰ ਕੱਢ ਕੇ ਕਿਸੇ ਤੇ ਹਮਲਾ ਕੀਤਾ ਹੋਵੇ ਬਿਨਾਂ ਕਿਸੇ ਗੱਲ ਤੋਂ।
ਬਈ
ਦੇਖੋ, ਜੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਚੀਜ਼ਾਂ ਆਪਾਂ ਆਪਦੀ ਪ੍ਰੋਟੈਕਸ਼ਨ ਵਾਸਤੇ ਦਿੱਤੀਆਂ, ਆਪਾਂ ਨੂੰ ਜਦੋਂ ਆਪਾਂ ਨੂੰ ਲੋੜ ਆ ਆਪਾਂ ਨੂੰ ਵਰਤੇ, ਪਰ ਬਿਨਾਂ ਵਜ੍ਹਾ ਤੋਂ ਕਿਸੇ ਨੂੰ ਜਲੀਲ ਕਰਨਾ, ਠੀਕ ਆ, ਉਹ ਵੀ ਸਿੱਖ ਧਰਮ ਜੇ ਬੰਦਾ ਫੋਲੋਅਰ ਹੈ, ਉਹ ਕਕਾਰ ਪਾਏ ਆ, ਤਾਂ I think ਇਹ ਲੋਕਾਂ ਨੂੰ ਵੀ ਇਹਦੇ ਜਿਹੜੇ ਪਿੱਛੇ ਆਵਾਜ਼ ਉਠਾਉਣੀ ਚਾਹੀਦੀ ਸੀਗੀ
ਜੀ ਬਈ ਇਹ ਜਿਹੜੀ ਨਿਊਜ਼ ਸੀ ਨਾ, ਮੈਂ ਗੱਲ ਕਰਾਂ, ਇਹ ਸਿਰਫ ਇੱਕ ਤੋਂ ਦੋ ਬੰਦਿਆਂ ਦੁਆਰਾ ਜਾਂ ਇੱਕ ਤੋਂ ਦੋ ਚੈਨਲ ਦੁਆਰਾ ਹੀ ਪਬਲਿਸ਼ ਕੀਤੀ ਗਈ ਹੈ।
ਜੀ। ਹੂੰ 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 ਅੱਛਾ ਜੀ।
ਵੱਡੇ ਚੈਨਲਾਂ ਨੇ ਇਹ ਨਿਊਜ਼ ਦੱਬ ਲਈ, ਇਹ ਨਿਊਜ਼ ਹੀ ਨਹੀਂ ਬਾਹਰ ਕੱਢੀ ਕਿ ਦੋਰਮ ਕਾਲਜ 'ਚ ਇੱਕ ਸਿੱਖ ਜਵਾਕ ਨੂੰ ਉਹਦੀ ਡਿਗਰੀ ਲੈਣ ਜਾਣ ਨਹੀਂ ਦਿੱਤਾ ਗਿਆ।
ਹੂੰ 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 ਹੂੰ
ਹੁਣ ਜੇ ਮੈਂ ਸਾਫ਼ ਸ਼ਬਦਾਂ 'ਚ ਇਹ ਕਹਾਂ ਕਿ ਆਪਣਾ ਰੇਸਿਜ਼ਮ ਹੋ ਰਿਹਾ ਤੇ ਆਪਣੇ ਲੋਕ ਬੇਸ਼ਰਮ ਹੋਏ ਬੈਠੇ, ਮੈਂ ਕਹਿੰਦਾ ਇੱਥੋਂ ਹਜੇ ਵੀ ਧੜਾ ਧੜ ਭੇਜੀ ਜਾਂਦੇ ਆ, ਠੀਕ ਹੈ, ਜਾਂ ਉੱਥੇ ਗੋਰੇ ਅੱਜ ਦੇ ਟਾਈਮ ਇਹ ਚਾਹੁੰਦੇ ਵੀ ਸਾਡੇ ਦੇਸ਼ ਚੋਂ ਨਿਕਲ ਜਾਓ, ਪਰ ਜਿਹੜੇ ਉੱਥੋਂ ਦੇ ਕੱਟੜ ਫੋਲੋਵਰ ਆ, ਜਿਵੇਂ ਆਪਾਂ ਕਹਿ ਦਿੰਦੇ ਨੇ ਪੰਜਾਬੀ ਆਪਣੇ, ਉਹ ਉਹਨੂੰ ਮਦਰਲੈਂਡ ਮੰਨ ਕੇ ਬੈਂਡੇ ਬੈਠੇ ਆ, ਤੇ ਬਲਕਿ ਆਪਣੀ ਉਹ ਮਦਰਲੈਂਡ ਨਹੀਂ ਹੈ, ਆਪਣੀ ਮਦਰਲੈਂਡ ਪੰਜਾਬ ਹੀ।
ਹੂੰ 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 ਹਾਂ ਹੂੰ ਪੰਜਾਬ ਹੈ, ਬਿਲਕੁਲ ਬਿਲਕੁਲ। ਇੱਕ ਔਲਖ ਸਾਹਿਬ, ਜਿਵੇਂ ਦੋ ਚੀਜ਼ਾਂ, ਡਿਪਰੈਸ਼ਨ ਤੇ ਨਸ਼ਾ ਜਿਹੜਾ ਹੈਗਾ ਆਮ ਹੈ ਕੈਨੇਡਾ ਦੇ ਵਿੱਚ, ਠੀਕ ਹੈ।
ਹੂੰ
ਜਿਹੜੇ ਯੰਗ ਸਾਡੇ ਭੈਣ ਭਰਾ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ, ਨਸ਼ੇ ਦੇ ਵਿੱਚ ਜਵਾਨੀ ਗਲਤਾਨ ਹੋ ਚੁੱਕੀ ਹੈ, ਠੀਕ ਹੈ ਜੀ। ਨਸ਼ਾ ਤਸਕਰੀ ਦੇ ਵਿੱਚ ਵੀ ਆਪਣੇ ਲੋਕਾਂ ਦਾ ਨਾਂ ਆ ਰਿਹਾ ਅਤੇ ਨਸ਼ਾ ਤਸਕਰੀ ਦੇ ਵਿੱਚ ਸਜ਼ਾਵਾਂ ਵੀ ਹੋ ਰਹੀਆਂ, ਅਤੇ ਕਿਸੇ ਇੱਕ ਕੇਸ ਦੇ ਵਿੱਚ ਜਿਵੇਂ ਤੁਹਾਨੂੰ ਸ਼ਾਇਦ ਉਸ ਨਿਊਜ਼ ਦਾ ਪਤਾ ਹੋਊਗਾ ਵੀ ਸਜ਼ਾ ਹੋਈ ਆ ਆਪਣੇ ਪੰਜਾਬੀਆਂ ਨੂੰ, ਮਾੜਾ ਜਿਹਾ ਕੇਸ ਦਾ ਦਿਓ ਵੀ ਕੀ ਸੀਗਾ ਕੇਸ।
ਹਾਂਜੀ ਹਾਂਜੀ ਦੋ ਪੰਜਾਬੀ ਹੈ ਜੀ ਕੈਨੇਡਾ 'ਚ ਜਿਨ੍ਹਾਂ ਨੂੰ ਨਸ਼ਾ ਤਸਕਰੀ 'ਚ ਦਸ ਸਾਲ ਦੀ ਸਜ਼ਾ ਹੋਈ ਹੈ।
ਹੂੰ ਹੂੰ
ਇੱਕ ਤਾਂ ਇਕਾਹਠ ਸਾਲਾਂ ਦਾ ਜੀ ਟਰੱਕ ਡਰਾਈਵਰ ਗੁਰਿੰਦਰ ਸਿੰਘ, ਇੱਕ ਇਕਤਾਲੀ ਸਾਲਾਂ ਦਾ ਜੀ ਵਿਕਰਮ ਦੱਤਾ।
ਠੀਕ ਹੈ ਠੀਕ ਹੈ। ਹੂੰ
ਇਹ ਪੁਲਿਸ ਨੇ ਫੜੇ ਆ ਜੀ। ਦੋਵਾਂ ਕੋਲੋਂ ਗਿਆਰਾਂ ਮਿਲੀਅਨ ਦੀ ਕੋਕੇਨ ਫੜੀ ਹੈ ਜੀ ਆਪਣੇ ਬਲੂ ਵਾਟਰ ਬ੍ਰਿਜ ਤੋਂ, ਤੇ ਇੱਕ ਸੌ ਆਪਣੇ ਪੰਦਰਾਂ ਗ੍ਰਾਮ ਜਿਹੜੀ ਕੋਕੇਨ ਹੈ ਜਿਹੜੀ ਉਹਦੀ ਮਾਤਰਾ ਹੈ ਜੀ, ਸੋ ਗਿਆਰਾਂ ਮਿਲੀਅਨ ਦੀ ਹੈ।
ਠੀਕ ਹੈ ਜੀ। ਹੂੰ
ਹੁਣ ਤੁਸੀਂ ਇਹ ਹਿਸਾਬ ਲਾ ਕੇ ਵੇਖੋ, ਜਿਹੜੀ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਕੈਨੇਡਾ ਦੇ ਮਾੜੇ ਹਾਲਾਤ ਹੈ, ਆਪਾਂ ਮੋਸਟਲੀ ਨਿਊਜ਼ ਕਵਰ ਕਰਦੇ ਹੁੰਦੇ ਹਾਂ ਕਿ ਯੰਗ ਬੱਚੇ ਫੜੇ ਜਾਂਦੇ ਆ, ਯੰਗ ਬੱਚੇ ਉੱਥੇ ਜਾ ਕੇ ਇਦਾਂ ਦੇ ਕੰਮ ਕਰ ਰਹੇ ਆ, ਹਨਾ। ਹੁਣ ਤੁਸੀਂ ਇਹਨਾਂ ਦੀ ਏਜ ਦੇਖੋ, ਕਿਆ ਇਕਾਹਠ ਸਾਲ ਤੇ ਇਕਤਾਲੀ ਸਾਲ। ਇਕਾਹਠ ਸਾਲ ਦਾ ਬੰਦਾ ਆਲਮੋਸਟ ਚਾਰ ਸੱਠ ਸਾਲ ਤੇ ਕੈਨੇਡਾ 'ਚ ਪੈਨਸ਼ਨ ਸ਼ੁਰੂ ਹੋ ਜਾਂਦੀ ਹੈ, ਤੇ ਇਕਤਾਲੀ ਸਾਲ ਦਾ ਬੰਦਾ ਤੁਸੀਂ ਸਿਆਣਿਆਂ 'ਚ ਗਿਣਿਆ ਜਾਂਦਾ, ਠੀਕ ਹੈ।
ਹੋ ਜਾਂਦੀ ਹੈ।
ਜੇ ਇਹ ਬੰਦੇ ਨਸ਼ੇ ਦਾ ਕੰਮ ਕਰ ਰਹੇ ਆ, ਮੈਂ ਇਹਨਾਂ ਨੂੰ ਇਹ ਨਹੀਂ ਕਹਿ ਰਿਹਾ ਵੀ ਪ੍ਰੋਤਸਾਹਿਤ ਨਹੀਂ ਕਰ ਰਿਹਾ, ਜਾਂ ਮੈਂ ਇਹ ਨਹੀਂ ਕਹਿ ਰਿਹਾ ਵੀ ਇਹ ਬਹੁਤ ਚੰਗਾ ਕੰਮ ਕਰ ਰਹੇ। ਜੇ ਇਹ ਬੰਦੇ ਅੱਜ ਦੇ ਟਾਈਮ ਨਸ਼ੇ ਦਾ ਕੰਮ ਕਰ ਰਹੇ ਆ, ਇਹ ਕੋਈ ਅਮੀਰ ਹੋਣ ਵਾਸਤੇ ਨਹੀਂ ਸ਼ਾਇਦ ਕਰ ਰਹੇ ਹੋਣੇ, ਨਾ ਹੀ ਕੋਈ ਅਗਲੀ ਜਨਰੇਸ਼ਨ ਵਾਸਤੇ। ਇਹਨਾਂ ਦਾ ਅੱਜ ਦੇ ਟਾਈਮ ਜਿਹੜੇ ਕੈਨੇਡਾ ਦੇ ਟਰੱਕਰ ਹੈ ਜਾਂ ਜਿਹੜੇ ਬੰਦੇ ਪੁਰਾਣੇ ਜਿਨ੍ਹਾਂ ਨੇ ਮੋਟਾ ਪੈਸਾ ਕਮਾਇਆ, ਵੱਡੇ ਘਰ ਲਏ ਆ, ਵੱਡੀਆਂ ਕਾਰਾਂ ਲਈਆਂ, ਉਹਨਾਂ ਦਾ ਸਰਵਾਈਵਲ ਅੱਜ ਦੇ ਟਾਈਮ ਔਖਾ। ਸਭ ਤੋਂ ਵੱਡਾ ਰੀਜ਼ਨ ਮੇਨ ਜਿਹੜੇ ਅੱਜ ਦੇ ਟਾਈਮ ਆਪਣੇ ਟਰੱਕਰ ਭਰਾ ਫੜੇ ਜਾਂਦੇ ਆ, ਨਸ਼ੇ 'ਚ ਫੜੇ ਜਾਂਦੇ ਆ ਜਾਂ ਨਸ਼ਾ ਵੇਚਦੇ ਆ, ਉਹਨਾਂ ਦਾ ਸਭ ਤੋਂ ਵੱਡਾ ਮੇਨ ਕਾਰਨ ਹੈ ਕਿ ਕੈਨੇਡਾ ਦੇ ਵਿੱਚ ਕਮਾਈ ਨਹੀਂ ਹੈ, ਕੈਨੇਡਾ ਤਬਾਹ ਹੋ ਚੁੱਕਿਆ, ਕੈਨੇਡਾ ਦੇ ਵਿੱਚ ਕੰਮ ਨਹੀਂ ਹੈ। ਇਹਨਾਂ ਦੀ ਏਜ ਤੋਂ ਸਿੱਧਾ ਸਿੱਧਾ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਕੈਨੇਡਾ ਡੁੱਬ ਚੁੱਕਿਆ, ਕੈਨੇਡਾ ਦਾ ਜਲੂਸ ਨਿਕਲ ਚੁੱਕਿਆ, ਕੈਨੇਡਾ 'ਚ ਕੰਮ ਨਹੀਂ ਹੈ। ਜਿਵੇਂ ਪੰਜਾਬ 'ਚ ਬਾਰਡਰ ਸਾਈਡ ਤੇ ਗੱਲ ਕਰਾਂ, ਨਿੱਕੇ ਪਿੰਡਾਂ ਦੀ ਗੱਲ ਕਰਾਂ, ਹਨਾ, ਉੱਥੇ ਲੋਕ ਨਸ਼ਾ ਤਾਂ ਵੇਚਦੇ ਸੀ, ਰੋਟੀ ਨਹੀਂ ਸੀਗੀ, ਠੀਕ ਹੈ। ਤੇ ਕੈਨੇਡਾ 'ਚ ਵੀ ਅੱਜ ਕੱਲ੍ਹ ਲੋਕ ਨਸ਼ਾ ਵੇਚ ਕੇ ਸਰਵਾਈਵਲ ਕਰ ਰਹੇ ਆ। ਬਹੁਤੇ ਬੰਦਿਆਂ ਦੀ ਗੱਲ ਕਰਾਂ, ਹਾਂ ਹੋ ਸਕਦਾ ਚਾਲੀ ਪੰਜਾਹ ਪਰਸੈਂਟ ਸੱਠ ਪਰਸੈਂਟ ਮੈਂ ਗੱਲ ਕਰਾਂ ਕਿ ਜੌਬ ਕਰ ਰਹੇ ਆ, ਜੌਬ ਨਾਲ ਵਧੀਆ ਗੁਜ਼ਾਰਾ ਕਰ ਰਹੇ ਆ। ਵੀਹ ਤੀਹ ਪਰਸੈਂਟ ਜਿਹੜੇ ਭੈਣ ਭਰਾ ਹੈਗੇ ਆ ਉਹਨਾਂ ਦੇ ਬੇਸਿਕ ਸੈਲਰੀ ਨਾਲ ਗੁਜ਼ਾਰਾ ਕਰ ਰਹੇ ਆ। ਪਰ ਜਿਨ੍ਹਾਂ ਨੇ ਬਾਹਲੇ ਵੱਡੇ ਘਰਾਂ ਦੇ ਫਾਹੇ ਚੱਕੇ ਹੋਏ ਆ, ਬਾਹਲੀਆਂ ਵੱਡੀਆਂ ਕਾਰਾਂ ਲਈਆਂ ਹੋਈਆਂ, ਜਦੋਂ ਟਾਈਮ ਚੰਗਾ ਸੀਗਾ, ਅੱਜ ਦੀ ਇਕਨੋਮੀ ਮਾੜੀ ਹੋ ਗਈ ਹੈ, ਫਿਰ ਉਹ ਨਸ਼ਾ ਵੇਚ ਕੇ ਹੀ ਆਪਦਾ ਗੁਜ਼ਾਰਾ ਕਰ ਰਹੇ ਜਾਂ ਨਸ਼ੇ ਨਾਲ ਹੀ ਉਹਨਾਂ ਦਾ ਦਾਰੋਮਦਾਰ ਚੱਲ ਰਿਹਾ ਸਾਰਾ।
ਹੂੰ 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 ਜਿਵੇਂ ਆਪਾਂ ਹਮੇਸ਼ਾ ਹੀ ਆਪਣੀ ਵੀਡੀਓ 'ਚ ਗੱਲ ਕਰਦੇ ਹੁੰਦੇ ਆ, ਹਨਾ, ਜਿਵੇਂ ਆਮ ਵੀ ਸਾਰੇ ਲੋਕਾਂ ਨੂੰ ਪਤਾ ਵੀ ਆਪਣੇ ਲੋਕ ਕ੍ਰਾਈਮ 'ਚ ਬਹੁਤ ਇਨਵੋਲਵ ਹੋ ਗਏ ਹਨਾ, ਸਾਰੇ ਪਾਸੇ ਨਾਂ ਆਉਣ ਲੱਗ ਗਿਆ। ਪਰ ਮਾੜੀ ਗੱਲ ਆ, ਆਪਣੇ ਲੋਕਾਂ ਨੂੰ ਜੇ ਆਪਣੀ ਛਵੀ ਸਹੀ ਕਰਨੀ ਆ ਤਾਂ ਆਪਾਂ ਨੂੰ ਅੱਜ ਹੀ ਜਿਹੜਾ ਆਪਦੇ ਐਟੀਟਿਊਡ ਜਿਹੜੇ ਚੇਂਜ ਕਰਨੇ ਪੈਣਗੇ। ਇੱਕ ਚੰਗੇ ਇਨਸਾਨ ਦੇ ਤੌਰ ਤੇ ਆਪਾਂ ਨੂੰ ਉਹਨਾਂ ਲੋਕਾਂ 'ਚ ਵਿਚਰਨਾ ਪਊਗਾ, ਕਿਉਂਕਿ ਦਿਨ ਬ ਦਿਨ ਆਪਣੀ ਜਿਹੜੀ ਤੁਸੀਂ ਵੀ ਗੱਲ ਕੀਤੀ ਹੈ, ਇੱਜ਼ਤ ਘਟਦੀ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜੇ ਹੁਣ ਮੋਸਟ ਵਾਂਟਡ ਦੀ ਲਿਸਟ ਹੈ ਜੋ ਵੀ ਕੈਨੇਡਾ ਦੀ ਹੈਗੀ ਹੈ, ਉਹਦੇ ਵਿੱਚ ਵੀ ਆਪਣੇ ਪੰਜਾਬੀਆਂ ਦਾ ਨਾਂ ਸ਼ਾਮਲ ਹੈ। ਮੈਂ ਸਮਝਦਾ ਵੀ ਇਦੋਂ ਜਿਹੜਾ ਹੈਗਾ ਸ਼ਰਮਨਾਕ ਗੱਲ ਕੋਈ ਹੋ ਨਹੀਂ ਸਕਦੀ।
ਚਾਰ ਪੰਜਾਬੀ ਮੁੰਡੇ ਜੀ ਮੈਂ ਗੱਲ ਕਰਾਂ ਜਿਨ੍ਹਾਂ ਨੇ ਆਪਣਾ ਮੋਸਟ ਵਾਂਟਡ ਲਿਸਟ 'ਚ ਕੈਨੇਡਾ 'ਚ ਆਪਣੇ ਪੰਜਾਬੀਆਂ ਦਾ ਨਾਂ ਚਮਕਾਇਆ।
ਹੂੰ
ਹੁਣ ਇੱਕ ਚੀਜ਼ ਹੋਰ ਮੈਂ ਇੱਥੇ ਗੱਲ ਕਰਦਾ, ਆਪਣੀ ਵੀਡੀਓ ਥੱਲੇ ਨਾ ਕਮੈਂਟ ਤੁਹਾਡੇ ਵੀ ਆਉਂਦੇ ਹੁੰਦੇ ਆ ਕਿ ਪੰਜਾਬੀਆਂ ਨੂੰ ਟਾਰਗੇਟ ਕਰਦੇ ਆ, ਸਿੱਖ ਕਿਉਂ ਨਹੀਂ ਕਹਿੰਦੇ ਤੁਸੀਂ, ਠੀਕ ਹੈ, ਹਿੰਦੂ ਕਿਉਂ ਨਹੀਂ ਕਹਿੰਦੇ, ਜਾਂ ਉਹ ਬੰਦੇ ਦਾ ਧਰਮ ਲੈ ਕੇ ਗੱਲ ਕਰਿਆ ਕਰੋ, ਹਨਾ।
ਹੂੰ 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 ਹਾਂ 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 ਹੂੰ
ਜਿਹੜਾ ਬੰਦਾ ਪੰਜਾਬ 'ਚ ਜੰਮਿਆ, ਪੰਜਾਬ ਤੋਂ ਉੱਥੇ, ਉਹਨੂੰ ਪੰਜਾਬੀ ਹੀ ਕਹਾਂਗੇ ਅਸੀਂ, ਠੀਕ ਹੈ, ਉਹਨੂੰ ਸਿੱਖ, ਹਿੰਦੂ, ਮੁਸਲਮਾਨ ਨਹੀਂ ਕਹਿ ਸਕਦੇ, ਕਿਉਂਕਿ ਪੰਜਾਬ 'ਚ ਵੱਡਾ ਹੋਇਆ।
ਉਹਨੂੰ ਪੰਜਾਬੀ ਕਵਾਂਗੇ ਬਿਲਕੁਲ। ਹਾਂ, ਬਿਲਕੁਲ ਬਿਲਕੁਲ
ਤੇ ਆਪਾਂ ਜਿੱਥੇ ਵੀ ਜਾਂਦੇ ਹਾਂ, ਆਪਾਂ ਹਮੇਸ਼ਾ ਹੀ ਕਹਿੰਦੇ ਅਸੀਂ ਪੰਜਾਬੀ ਹਾਂ, ਕਦੇ ਇਹ ਨਹੀਂ ਕਹਿੰਦੇ ਆਪਾਂ ਸਿੱਖ ਹਾਂ, ਮੈਂ ਹਿੰਦੂ ਹਾਂ ਜਾਂ ਕੋਈ ਚੀਜ਼ ਹੈ।
ਬਿਲਕੁਲ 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 ਬਿਲਕੁਲ
ਸੋ ਆਪਾਂ ਪੰਜਾਬੀ ਨਾਂ ਨਾਲ ਹੀ ਸੰਬੋਧਿਤ ਕਰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹ 'ਚ ਚਾਰ ਜਿਹੜੇ ਆਪਣੇ ਚਮਕਦੇ ਸਿਤਾਰੇ ਆ, ਮੋਸਟ ਵਾਂਟਡ ਮੈਂ ਗੱਲ ਕਰਾਂ, ਉਹਦੇ 'ਚ ਇੱਕ ਦਾ ਨਾਮ ਹੈਗਾ ਜੀ ਨੋਵਾ ਸਿੰਘ, ਉਹ ਹੱਤਿਆ ਲਈ ਲੋੜੀਂਦਾ।
ਹੂੰ ਹਾਂਜੀ। ਹੂੰ
ਦੂਜਾ ਹੈਗਾ ਜੀ ਨਿਕਲ ਨਿਕਲਸ ਸਿੰਘ, ਗੈਰ ਕਾਨੂੰਨੀ ਗਤੀਵਿਧੀਆਂ ਜਿਹੜੀਆਂ ਹੈਗੀਆਂ ਤੇ ਬੇਲ ਜੰਪ ਕਰਨ 'ਚ ਪੁਲਿਸ ਨੂੰ ਲੋੜੀਂਦਾ, ਉਹਨੂੰ ਪੰਜ ਸਾਲ ਦੀ ਸਜ਼ਾ ਵੀ ਹੋਈ ਵੀ ਹੈ।
ਹੂੰ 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 ਠੀਕ ਹੈ। ਠੀਕ ਹੈ।
ਇੱਕ ਛੱਬੀ ਸਾਲਾ ਗੁਰਕੀਰਤ ਸਿੰਘ ਹੈ ਜੀ, ਤੇ ਉਹਦੀ ਵੀ ਤਲਾਸ਼ ਜਾਰੀ ਹੈ।
ਠੀਕ ਹੈ। ਹੂੰ
ਉਹਨੇ ਸੋਲਾਂ ਸਾਲ ਤੋਂ ਥੱਲੇ ਦੀ ਕੁੜੀ ਨਾਲ ਛੇੜਛਾੜ ਕਰਨ ਦੇ ਦੋਸ਼ ਹੈ ਤੇ ਹੱਤਿਆ ਦੇ ਦੋਸ਼ 'ਚ ਇੱਕ ਧਰਮ ਧਾਲੀਵਾਲ ਹੈ ਜੀ, ਉਹਦੀ ਵੀ ਤਲਾਸ਼ ਜਾਰੀ ਹੈ।
ਹੂੰ ਹੂੰ
ਉਹਨੇ ਇੱਕੀ ਸਾਲਾਂ ਦੀ ਕੁੜੀ ਮਾਰਤੀ ਸੀ ਜੀ ਗੈਸ ਸਟੇਸ਼ਨ ਤੇ।
ਠੀਕ ਹੈ।
ਤੇ ਫਿਰ ਉਹਨੇ ਜਿਵੇਂ ਕਹਿੰਦੇ ਹੁੰਦੇ ਵੀ ਹੋਰ ਵੀ ਕਈ ਚਾਰਜਿਸ ਉਹ 'ਤੇ ਲੱਗੇ ਸੀਗੇ ਜਿਹਦੇ 'ਚ ਉਹ ਲੋੜੀਂਦਾ ਤੇ ਹਜੇ ਤੱਕ ਉਹ ਫੜਿਆ ਨਹੀਂ ਗਿਆ, ਹਨਾ।
ਠੀਕ ਹੈ। ਠੀਕ ਹੈ।
ਸੋ ਹੁਣ ਇਹੀ ਗੱਲ ਆਪਾਂ ਅਖੀਰ ਅੱਗੇ ਵੀ ਕਰਦੇ ਹੁੰਦੇ ਹਾਂ ਕਿ ਆਪਣੇ ਲੋਕਾਂ ਨੇ ਆਪਣਾ ਜਲੂਸ ਕੱਢਿਆ, ਆਪਣੇ ਲੋਕ ਚੰਗੇ ਕੈਨੇਡਾ 'ਚ ਚੰਗੇ ਨਾਵਾਂ ਨਾਲ ਚੰਗੀਆਂ ਗੱਲਾਂ ਨਾਲ ਜਾਣੇ ਜਾਂਦੇ ਸੀ।
ਹੂੰ ਹੂੰ
ਆਪਣੇ ਲੋਕਾਂ ਨੂੰ ਜੇ ਕੋਈ ਬੰਦਾ ਪੱਗ ਵਾਲਾ ਬੱਸ 'ਚ ਬਹਿੰਦਾ ਸੀ, ਇੱਥੇ ਵੀ ਚਾਹੇ ਬਾਹਰ ਵੀ, ਉਹਨੂੰ ਸੀਟ ਦਿੱਤੀ ਜਾਂਦੀ ਸੀ, ਉਹਨੂੰ ਇੱਜ਼ਤ ਦਿੱਤੀ ਜਾਂਦੀ ਸੀ। ਪਰ ਅੱਜ ਦੇ ਟਾਈਮ ਜਿਹੜੇ ਹਾਲਾਤ ਹੋ ਚੁੱਕੇ ਆ, ਆਪਾਂ ਇੱਕ ਵੀਡੀਓ 'ਚ ਪਿੱਛੇ ਗੱਲ ਕੀਤੀ ਸੀ, ਪੰਜਾਬੀ ਬੁੜਿਆਂ ਨੇ ਆਪਣਾ ਜਲੂਸ ਕਢਾਇਆ, ਉਹਦੇ ਥੱਲੇ ਕਮੈਂਟ ਆਏ ਸੀ, ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਰੈਂਪਟਨ 'ਚ ਕੋਬਰਾ ਗੈਂਗ ਕਿਹਾ ਜਾਂਦਾ, ਜਿਹੜੇ ਬੁੜੇ, ਹਾਂ ਜਿਹੜੇ ਬੁੜੇ ਠਰਕੀ ਬੁੜੇ ਆ, ਉਹਨਾਂ ਨੂੰ ਬਰੈਂਪਟਨ 'ਚ ਕੋਬਰਾ ਗੈਂਗ ਕਿਹਾ ਜਾਂਦਾ।
ਹੂੰ ਅੱਛਾ ਜੀ। ਹੂੰ
ਵੀ ਜਦੋਂ ਉਹ ਬੁੜੇ ਬੱਸ 'ਚ ਵੜ ਜਾਂਦੇ ਆ ਤੇ ਆਪਸ ਸਾਰਿਆਂ ਨੇ ਇਹੀ ਗੱਲ ਕਰਦੇ ਵੀ ਕੋਬਰਾ ਗੈਂਗ ਵਾਲੇ ਬੁੜੇ ਆ ਗਏ, ਜਿਹੜੇ ਕੁੜੀਆਂ ਨੂੰ ਗੰਦੀ ਨਿਗਾਹ ਨਾਲ ਵੇਂਹਦੇ ਆ।
ਹੂੰ ਹੂੰ ਹੂੰ
ਤੇ ਬੰਦੇ ਥੋੜ੍ਹੇ ਹੀ ਆ, ਪਰ ਪੰਜਾਬੀ ਭਾਈਚਾਰਾ ਸਾਰਾ ਬਦਨਾਮ ਹੈ।
ਹੂੰ ਬਦਨਾਮ ਹੁੰਦਾ ਹੀ ਹੈ, ਨੈਚੁਰਲੀ ਗੱਲ ਹੈ। ਜੇ ਕੋਈ ਆਪਣਾ ਇੱਕ ਕੰਮ ਕਰੂਗਾ ਕੋਈ ਪੰਜਾਬੀ, ਉਹਨੇ ਸਾਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਨਾ।
ਬਿਲਕੁਲ ਜੀ, ਬਿਲਕੁਲ।
ਇੱਕ ਔਲਖ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਆਪਣੇ ਜਿਹੜੇ ਅੱਠ ਪੰਜਾਬੀ ਗ੍ਰਿਫਤਾਰ ਹੋਏ ਸੀਗੇ, ਤੇ ਖਬਰਾਂ ਇਹ ਵੀ ਚੱਲ ਰਹੀਆਂ ਕਿ ਉਹਨਾਂ ਨੂੰ ਬਹੁਤ ਜਲਦੀ ਕੈਨੇਡਾ ਡਿਪੋਰਟ ਕਰੂਗੀ।
ਹਾਂਜੀ। ਹਾਂਜੀ।
ਵੀ ਆਪਾਂ ਕਹਿੰਦੇ ਸੀ ਅਮਰੀਕਾ ਹੀ ਡਿਪੋਰਟ ਕਰ ਰਿਹਾ, ਕੈਨੇਡਾ ਵੀ ਅਮਰੀਕਾ ਦੇ ਰਾਹ ਤੇ ਤੁਰ ਪਿਆ।
ਹਾਂਜੀ।
ਸੀ ਬੀ ਐਸ ਏ ਵੱਲੋਂ ਇਹ ਸੁਣਨ ਚ ਆਇਆ ਵੀ ਬਹੁਤ ਜਲਦੀ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਜਾਣਾ ਹੈਗਾ।
ਜੀ ਜੀ।
ਉਹਦੇ ਬਾਰੇ ਦੱਸੋ ਵੀ ਵਾਕਈ ਇਹ ਗੱਲ ਸਹੀ ਹੈ?
ਬਈ ਇੱਕ ਨਾ ਆਪਾਂ ਪਿਛਲੀ ਵੀਡੀਓ ਦੀ ਇੱਕ ਸ਼ਾਰਟ ਵੀ ਸੀਗਾ, ਉਹ ਬਹੁਤ ਵਾਇਰਲ ਹੋਇਆ।
ਹੂੰ
ਲੋਕਾਂ ਨੇ ਕਿਹਾ ਤੁਹਾਡੇ ਕੋਲੇ ਕਿੱਥੋਂ ਜਾਣਕਾਰੀ ਆਈ, ਨੌ ਹਜ਼ਾਰ ਬੰਦਾ ਆ ਰਿਹਾ, ਕਿੱਥੋਂ ਤੁਹਾਡੇ ਕੋਲੇ ਖਬਰ ਆਈ, ਕਿਹੜੇ ਮੀਡੀਆ ਨੇ ਲਾਈ ਹੈ।
ਹੂੰ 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 ਹਾਂ
ਬਹੁਤ ਘੱਟ ਮੀਡੀਆ 'ਚ ਖਬਰ ਆਈ ਹੈ। ਜੇ ਤੁਸੀਂ YouTube 'ਤੇ ਜਾਂ Google 'ਤੇ ਕੱਢੋਗੇ ਨਾ, ਤੁਹਾਨੂੰ ਇੱਕਾ ਦੁੱਕਾ ਹੀ ਮਿਲਣਗੀਆਂ।
ਹੂੰ ਜੀ ਜੀ
ਉਹਦਾ ਕਾਰਨ ਕੀ ਹੈ ਕਿ ਜਿਨ੍ਹਾਂ ਦੇ ਸੋਰਸ ਅੰਦਰ ਕੰਮ ਕਰਦੇ, ਉਹਨਾਂ ਕੋਲ ਹੀ ਉਹ ਖਬਰ ਨਿਕਲ ਕੇ ਆਈ, ਠੀਕ ਹੈ।
ਜੀ ਖਬਰ ਨਿਕਲ ਕੇ ਆਈ। ਹਾਂਜੀ।
ਜਿਵੇਂ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਨੌ ਹਜ਼ਾਰ ਤੋਂ ਵੱਧ ਬੰਦਾ ਕੈਨੇਡਾ ਨੇ ਡਿਪੋਰਟ ਕਰਨਾ, ਚਾਰਟਰ ਪਲੇਨ ਰੈਡੀ ਹੈ, ਹਨਾ।
ਜੀ।
ਜਿੰਨਾਂ 'ਚ ਸੱਤਰ ਫੀਸਦੀ ਦੀ ਮੈਂ ਗੱਲ ਕਰਾਂ, ਤਾਂ ਉਹ ਮੁਜਰਮ ਹੈ ਜੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਸਰਕਾਰ ਫਾਸਟ ਰਿਮੂਵਲ ਜਿਹੜਾ ਹੁੰਦਾ ਉਹਦੇ ਰਾਹੀਂ ਆਪਣੇ ਕੱਢ ਰਹੀ ਹੈ।
ਹੂੰ। ਠੀਕ ਹੈ।
ਉਹਦੇ 'ਚ ਇੱਕ ਐਕਟ ਹੁੰਦਾ ਜੀ, ਫੋਰਨ ਕ੍ਰਿਮੀਨਲ ਐਕਟ ਰਾਹੀਂ ਕੱਢ ਰਹੀ ਹੈ ਉਹਨਾਂ ਨੂੰ।
ਠੀਕ ਹੈ।
ਤੇ ਉਹ ਸਭ ਤੋਂ ਫਾਸਟ ਐਕਟ ਹੁੰਦਾ ਜਿਹਦੇ 'ਚ ਉਹਨਾਂ ਕੋਲੇ ਆਪਣੀ ਪੀਆਰ ਨੂੰ ਅਪੀਲ ਕਰਨ ਦੀ ਵੀ ਉਹਨਾਂ ਕੋਲੇ ਰਾਈਟ ਨਹੀਂ ਬਚਦਾ।
ਹੂੰ। ਹੂੰ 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 ਹੂੰ
ਤੇ ਇੱਥੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਸਾਲ ਕੈਨੇਡਾ ਚੋਂ ਅਠਾਰਾਂ ਹਜ਼ਾਰ ਤੋਂ ਵੱਧ ਅਪਰਾਧੀ ਡਿਪੋਰਟ ਕੀਤੇ ਸੀਗੇ, ਤੇ ਆਉਣ ਵਾਲੇ ਦੋ ਸਾਲਾਂ ਤੱਕ ਵੀਹ ਹਜ਼ਾਰ ਤੋਂ ਵੱਧ ਹੋਰ ਡਿਪੋਰਟ ਕਰਨੇ ਆ।
ਹੂੰ ਹੂੰ ਹੂੰ
ਤੇ ਉਹਨਾਂ 'ਚ ਜਿਹੜੇ ਡਿਪੋਰਟ ਕਰਨੇ ਆ, ਉਹਨਾਂ 'ਚ ਸਭ ਤੋਂ ਜ਼ਿਆਦਾ ਜਿਹੜੀ ਗਿਣਤੀ ਹੈਗੀ ਉਹ 'ਚ ਹੈਗੀ ਹੈ ਜੀ ਫੇਕ ਰਿਫਿਊਜੀ ਜਿਨ੍ਹਾਂ ਨੂੰ ਕੱਢਣਾ, ਤੇ ਜਿਹੜੇ ਮੁਜਰਮ ਹੈ, ਤੇ ਜਾਂ ਜਿਹੜੇ ਬੰਦਿਆਂ ਦੇ ਇੱਥੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਹੈ, ਜਾਂ ਉਹ ਕ੍ਰਿਮੀਨਲ ਹੈ, ਜਾਂ ਉਹ ਭਗੌੜੇ ਹੈ, ਜਾਂ ਉਹ ਲੱਭ ਨਹੀਂ ਰਹੇ, ਜਾਂ ਆਪਦੇ ਉਹ ਟਾਈਮ ਤੋਂ ਬਾਹਰ ਚੱਲ ਰਹੇ ਹਨਾ, ਉਹ ਬੰਦਿਆਂ ਨੂੰ ਕੈਨੇਡਾ ਸੀ ਬੀ ਐਸ ਏ ਨੇ ਡਿਪੋਰਟ ਕਰਨਾ।
ਹੂੰ ਹੂੰ ਠੀਕ ਹੈ। ਹੂੰ। ਹੂੰ ਹੂੰ ਹੂੰ
ਇਸੇ ਤਹਿਤ ਕੈਲਗਰੀ 'ਚ ਛਾਪੇ ਵੀ ਮਾਰੇ ਉਹਨਾਂ ਨੇ, ਜਿਹੜੇ ਉੱਥੇ ਆਪਣੇ ਬਿਨਾਂ ਉਹਦੇ ਤੋਂ ਆਪਣੇ ਸਿੰਨ ਤੋਂ ਕੰਮ ਕਰਦੇ ਬੰਦੇ ਉਹ ਵੀ ਫੜੇ ਆ। ਸੋ ਉੱਦਾਂ ਦੇ ਬੰਦੇ ਫੜ ਕੇ ਡਿਪੋਰਟ ਕਰ ਰਹੀ ਹੈ, ਨਾ ਕਿ ਉਹ ਸਿੱਧਾ ਕਿਸੇ ਨੂੰ ਫੜ ਕੇ ਸੜਕ 'ਤੇ ਜਾਂਦੇ ਨੂੰ ਫੜ ਲਿਆ ਉਹਨੂੰ ਡਿਪੋਰਟ ਕਰ ਰਹੀ ਹੈ, ਜਾਂ ਉਹ ਚੀਜ਼ਾਂ ਹੋ ਰਹੀਆਂ।
ਹੂੰ। ਹੂੰ। ਹੂੰ
ਸੋ ਬੇਸਿਕਲੀ ਕੈਨੇਡਾ ਸਰਕਾਰ ਜਦੋਂ ਦੀ ਹੁਣ ਇਹ ਨਵੀਂ ਪਾਰਟੀ ਆਈ ਹੈ, ਉਹ ਸਖਤ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ।
ਹੂੰ ਹੂੰ।
ਉਹ ਚਾਹੁੰਦੇ ਆ ਕਿ ਸਾਡਾ ਕੈਨੇਡਾ ਕਲੀਨ ਹੋਵੇ, ਕੈਨੇਡਾ 'ਚ ਕ੍ਰਾਈਮ ਵਾਲੇ ਬੰਦੇ ਘੱਟ ਹੋਣ, ਕਿਉਂਕਿ ਆਪਣੇ ਲੋਕ ਹੁਣ ਅੱਜ ਟਾਈਮ ਕੀ ਕਰਦੇ ਜੀ, ਜਦੋਂ ਆਪਣਾ ਪੂਰਾ ਹੋ ਗਿਆ ਵਰਕ ਪਰਮਿਟ, ਫਾਈਲ ਲਾਈ ਨਹੀਂ ਵਰਕ ਪਰਮਿਟ ਆਇਆ, ਕੋਈ ਠੱਗੀ ਮਾਰ ਗਿਆ, ਕਿਸੇ ਏਜੰਟ ਕੋਲੇ ਜਾਂਦੇ, ਉਹ ਜਾਂਦੇ ਸਾਰੇ ਉਹਨਾਂ ਨੂੰ ਇੱਕ ਲੋਲੀਪੌਪ ਦੇ ਦਿੰਦਾ, ਰਿਫਿਊਜੀ ਕਲੇਮ ਪਾ ਦਿਓ।
ਹੂੰ
ਰਿਫਿਊਜੀ ਕਲੇਮ ਹੁਣ ਕੈਨੇਡਾ ਗਵਰਨਮੈਂਟ ਨੂੰ ਵੀ ਪਤਾ ਵੀ ਰਿਫਿਊਜੀ ਕਲੇਮ ਕਿਵੇਂ ਪੈਂਦਾ, ਹਰ ਰੋਜ਼ ਪੰਜਾਬੀ ਹੀ ਕਿਉਂ ਪਾ ਰਹੇ ਆ, ਸਭ ਤੋਂ ਵੱਧ ਜੇ ਗਿਣਤੀ ਆਪਣੇ ਆਪਣੇ ਹੈਗੀ ਹੈ ਤਾਂ ਉਹ ਆਪਣੇ ਪੰਜਾਬੀਆਂ ਦੀ ਹੈ।
ਹੂੰ ਪੈ ਕਿਵੇਂ ਪੈਂਦਾ, ਹਾਂ। ਹਾਂ।
ਸੋ ਉਹਨਾਂ ਨੂੰ ਵੀ ਉਹ ਚੀਜ਼ ਹੋ ਗਈ, ਉਹਨਾਂ ਕੇਸਾਂ ਦਾ ਨਿਪਟਾਰਾ ਛੇਤੀ ਹੋ ਰਿਹਾ। ਸੋ ਜਿਹੜੇ ਆਪਾਂ ਗੱਲ ਕੀਤੀ ਸੀ ਨੌ ਹਜ਼ਾਰ ਬੰਦਾ, ਉਹਦੇ ਵਿੱਚ ਇੱਦਾਂ ਦੇ ਬੰਦੇ ਹੀ ਵਾਪਸ ਆ ਰਹੇ ਆ ਜੀ।
ਹੂੰ ਸੋ ਔਲਖ ਸਾਹਿਬ ਨੇ ਜੋ ਪਿਛਲੇ ਹਫਤੇ ਦਸ ਦਿਨ ਦਾ ਘਟਨਾਕ੍ਰਮ ਹੋਇਆ ਸਾਰਾ ਕੁਝ ਉਹਦੇ ਬਾਰੇ ਚਾਨਣਾ ਪਾਇਆ, ਤੇ ਇਸ ਵੀਡੀਓ ਦਾ ਮਕਸਦ ਵੀ ਸਾਡਾ ਇਹੀ ਹੈ ਵੀ ਜੋ ਹਾਲਾਤ ਕੈਨੇਡਾ ਇਸ ਟਾਈਮ ਹੋ ਰਹੇ ਆ, ਜਿਹਦੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ, ਜਿਨ੍ਹਾਂ ਘਟਨਾਵਾਂ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ, ਨਹੀਂ ਆਉਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆਪਣੇ ਪੰਜਾਬੀਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਆਪਾਂ ਸਭਿਅਕ ਤਰੀਕੇ ਨਾਲ ਦੂਜੇ ਮੁਲਕਾਂ ਦੇ ਵਿੱਚ ਵਿਚਰੀਏ, ਤਾਂ ਜੋ ਜਿਹੜੀ ਛਵੀ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਆਪਣੀ ਸੀਗੀ ਉਹ ਛਵੀ ਸਾਡੀ ਬਰਕਰਾਰ ਰਵੇ। ਸਾਡੇ ਨਾਲ ਉੱਥੋਂ ਦੇ ਨੇਟਿਵ ਲੋਕ ਆ ਉਹ ਜਿਹੜਾ ਹੈਗਾ ਨਫ਼ਰਤ ਦੀ ਨਿਗਾਹ ਨਾਲ ਨਾ ਦੇਖਣ। ਜੋ ਸਾਡਾ ਪਹਿਲਾ ਵਰਤਾਰਾ ਸੀਗਾ ਉਸੇ ਵਰਤਾਰੇ ਤਹਿਤ ਅਸੀਂ ਚੱਲੀਏ, ਤਾਂ ਹੀ ਆਪਾਂ ਜਿਹੜਾ ਸੁਸਾਇਟੀ ਨੂੰ, ਆਪਦੇ ਆਲੇ ਦੁਆਲੇ ਨੂੰ ਹੈਲਦੀ ਰੱਖ ਸਕਦੇ ਹਾਂ। ਸੋ ਇਹ ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਕਰ ਲਿਓ ਜੇ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ, ਤਾਂ ਜੋ ਮੈਕਸੀਮਮ ਲੋਕਾਂ ਤੱਕ ਸਾਡਾ ਸੁਨੇਹਾ ਪਹੁੰਚ ਜੇ। ਤੇ ਔਲਖ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।